ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਿੱਡੂਮਾਨ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਫਰੀਦਕੋਟ ਤੋਂ ਸਾਦਿਕ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਸਰਪੰਚ ਬਲਦੇਵ ਸਿੰਘ ਆ ਜਿਨ੍ਹਾਂ ਦੇ ਘਰੋਂ ਅੱਜ ਇਹ ਵੀਡੀਓ ਬਣਾ ਰਹੇ ਆ। ਹਰ ਸਾਲ ਲਾਈਵ ਮਿਲਕਿੰਗ ਵੀ ਇੱਥੋਂ ਕਰਾਈ ਦੀ ਹੈ ਤੇ ਹਰੇਕ ਸਾਲ 'ਚ 2 ਤੋਂ 3 ਵੀਡੀਓ ਵੀ ਦਿਖਾਈ ਦੀਆਂ। ਪਰ ਪਿਛਲੀਆਂ ਕੁਛ ਵੀਡੀਓ ਕੁਛ ਟਾਈਮ ਤੋਂ ਇਸ ਤਰ੍ਹਾਂ ਬਣਾਈਆਂ ਵੀ ਇੱਕ ਅੱਧਾ ਨਗ ਮੇਨ ਦਿਖਾ ਦੇਈਦਾ ਸੀ, ਬਾਕੀ ਪਸ਼ੂ ਜਿਹੜੇ ਉਹ ਖੜੇ ਤੁਹਾਨੂੰ ਦਿਖਾਏ ਜਾਂਦੇ ਸੀ। ਅੱਜ ਇੱਕ ਸ਼ੌਂਕ ਜਿਹਾ ਬਣਿਆ, ਸਰਪੰਚ ਸਾਹਿਬ ਨਾਲ ਗੱਲਬਾਤ ਹੋਈ ਤੇ ਇਹ ਸੋਚਿਆ ਵੀ ਆਪਾਂ ਕਿਉਂ ਨਾ ਸਾਰੇ ਪਸ਼ੂ ਦੁਬਾਰਾ ਦਿਖਾਈਏ ਤੇ ਕੋਸ਼ਿਸ਼ ਇਹ ਵੀ ਕਰੀਏ ਵੀ ਸਾਰੇ ਹੀ ਤੋਰ ਕੇ ਵੀ ਦਿਖਾ ਦਈਏ। ਬਿਨਾਂ ਸ਼ੱਕ ਇਹ ਸਿਰਫ ਇੱਕ ਸ਼ੌਂਕ ਵਜੋਂ ਬਣਾਈ ਜਾ ਰਹੀ ਵੀਡੀਓ ਹੈ, ਨਾ ਤਾਂ ਕੋਈ ਪਸ਼ੂ ਇਹਦੇ 'ਚ ਵਿਕਰੀ ਵਾਲਾ ਹੈ, ਨਾ ਕੋਈ ਹੋਰ ਸਾਡਾ ਮਕਸਦ ਹੈ। ਇਸ ਵੀਡੀਓ ਦੇ ਮਾਧਿਅਮ ਨਾਲ ਅਸੀਂ ਸਿਰਫ ਆਪ ਦਾ ਸ਼ੌਂਕ ਪੂਰਾ ਕਰਨਾ ਹੈ, ਜਾਂ ਜਿਹੜੇ ਵੀਰ ਇਹਨਾਂ ਨਸਲਾਂ ਨੂੰ ਪਸੰਦ ਕਰਦੇ ਆ, ਮੁਰ੍ਹਾ ਨੀਲੀ ਰਾਵੀ ਨੂੰ ਜਾਂ ਜਰਸੀਆਂ ਨੂੰ, ਤੇ ਉਹਨਾਂ ਨੂੰ ਅਸੀਂ ਇਹ ਪਸ਼ੂ ਜ਼ਰੂਰ ਦਿਖਾਉਣੇ ਚਾਹੁੰਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਇਦਾਂ ਦੀਆਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਹ ਬਿਨਾਂ ਕਿਸੇ ਬਿਜ਼ਨਸ ਪੱਖ ਤੋਂ ਹੁੰਦੀਆਂ। ਇਹਦੇ 'ਚ ਅਸੀਂ ਸ਼ੌਂਕ ਪੂਰਾ ਆਪਦਾ ਕਰਦੇ ਹਾਂ, ਨਾਲ ਭਰਾਵਾਂ ਦਾ ਸ਼ੌਂਕ ਪੂਰਾ ਹੁੰਦਾ ਜਿਹੜੇ ਪਸ਼ੂਆਂ ਨੂੰ ਪਿਆਰ ਕਰਦੇ ਆ। ਜਦੋਂ ਇਦਾਂ ਦੀਆਂ ਵੀਡੀਓ ਸ਼ੇਅਰ ਹੁੰਦੀਆਂ, ਰਿਸਪੌਂਸ ਆਉਂਦਾ, ਤੇ ਫਿਰ ਦੋ ਭਰਾ ਹੋਰ ਵੀ ਜੁੜਦੇ ਆ ਜਿਹੜੇ ਕਹਿੰਦੇ ਆ ਵੀ ਆਪਾਂ ਵੀ ਆਪਦੇ ਪਸ਼ੂ ਵੀਰਾਂ ਨੂੰ ਕੁਛ ਨੂੰ ਦਿਖਾਈਏ, ਤੇ ਉਹਦੇ ਮਾਧਿਅਮ ਨਾਲ ਪਸ਼ੂਆਂ 'ਚ ਰੁਚੀ ਬਣਦੀ ਹੈ। ਸੋ ਆਓ ਮਿਲ ਗਏ ਸਰਪੰਚ ਸਾਹਿਬ ਨੂੰ। ਅੱਜ ਸ਼ੁਰੂਆਤ ਕਰਾਂਗੇ ਮੁਰ੍ਹਾ ਤੋਂ, 2 ਨੰਬਰ ਤੇ ਜਰਸੀ। ਪਹਿਲ ਨੀਲੀ ਰਾਵੀ ਦੀ ਹਮੇਸ਼ਾ ਰਹੀ ਹੈ ਇਸ ਪਰਿਵਾਰ ਕੋਲ ਜਦੋਂ ਤੋਂ ਆਉਣ ਲੱਗੇ ਆ, ਪਰ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਇਹ ਤੋਂ ਬਾਅਦ ਚ ਨੀਲੀ ਰਾਵੀ ਮੱਝਾਂ ਦਿਖਾਊਂਗਾ। ਸਰਪੰਚ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰਪੰਚ ਸਾਹਿਬ, ਅੱਜ ਆਪਾਂ ਇੱਕ ਸ਼ੌਂਕੀਆ ਵੀਡੀਓ ਵਿਖਾਉਣੀ ਹੈ ਤੇ ਇਹਦੇ 'ਚ ਆਪਣੇ ਸਾਰੇ ਪਸ਼ੂਆਂ ਦੀ ਡਿਟੇਲ ਵੀ ਦੇਵਾਂਗੇ।
ਹਾਂਜੀ ਬਾਈ। ਹਾਂਜੀ ਬਾਈ ਜੀ।
ਚਵਾਈ ਜਿਹੜੀ ਆਪਾਂ ਕਰਵਾਉਣੀ ਸੀ ਉਹ ਖੈਰ ਪਹਿਲਾਂ ਵੀ ਗੱਲ ਹੋ ਗਈ ਵੀ ਕੋਈ ਹਾਦਸਾ ਆਪਣੇ ਗਰੁੱਪ ਮੈਂਬਰ ਵੀਰ ਨਾਲ ਹੋਇਆ ਸੀ, ਜਿਹਦੇ ਕਰਕੇ ਆਪਾਂ ਰੁਕ ਗਏ ਹਾਂ। ਹੁਣ ਫਿਰ ਆਉਣ ਵਾਲੇ ਟਾਈਮ 'ਚ ਮੱਝਾਂ ਜਿਹੜੀਆਂ ਉਹ ਚਵਾ ਕੇ ਦਿਖਾ ਦਿਆਂਗੇ ਨਾ।
ਹਾਂਜੀ ਹਾਂਜੀ। ਹਾਂਜੀ।
ਸ਼ੁਰੂਆਤ ਕਰਦੇ ਹਾਂ ਬਾਈ, ਪਹਿਲੇ ਨੰਬਰ ਤੇ ਝੋਟੀ ਤੁਹਾਡੇ ਮਗਰਲੇ ਪਾਸੇ ਖੜੀ ਹੈ, ਡਿਟੇਲ ਇਹਦੀ ਦੱਸਣੀ ਹੈ, ਨਾਲ ਇਹ ਤੋਰ ਕੇ ਦਿਖਾਵਾਂਗੇ।
ਇੱਕ ਬਾਈ ਜੀ, ਜਿੰਨੇ ਸਾਰੇ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਤੇ ਬਾਕੀ ਜੋ ਸਾਡਾ ਮਤਲਬ ਸ਼ੌਂਕ ਤੌਰ ਤੇ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਸੇਲ ਵਾਸਤੇ ਨਹੀਂ ਕੋਈ ਪਸ਼ੂ ਆਪਣੇ ਕੋਲੇ ਹੈ ਨਾ ਜੀ।
ਠੀਕ ਹੈ,
ਠੀਕ ਹੈ। ਬਾਕੀ ਜਿਹੜੀ ਆਪਾਂ ਚਵਾਈ ਕਰਾਉਣੀ ਸੀ ਉਹ ਤੁਸੀਂ ਵੀ ਦੱਸਤਾ, ਕੋਈ ਕੁਦਰਤੀ ਹਾਦਸਾ ਵਾਪਰ ਗਿਆ ਜਿਹੜੇ ਨਾਲ ਆਪਣੇ ਰਹਿੰਦੇ ਸੀ, ਇਸ ਕਰਕੇ ਚਵਾਈ ਇਹਨਾਂ ਮੱਝਾਂ ਦੀ ਨਹੀਂ ਕਰਾ ਸਕੇ।
ਨਹੀਂ ਕਰਵਾ ਸਕੇ, ਬਿਲਕੁਲ
ਤੇ ਅੱਗੇ ਆਪਣੇ ਕੋਲੇ ਚਾਰ ਮੱਝਾਂ ਸੂਣ ਵਾਲੀਆਂ ਤੇ ਚਾਰਾਂ ਦੀ ਹੀ ਕਰਾਵਾਂਗੇ।
ਸਹੀ ਹੈ। ਸੋ ਦੋਸਤੋ, ਇੱਕ ਘਟਨਾ ਇਹੋ ਜਿਹੀ ਹੋਈ ਵੀ ਜਿਹੜੇ ਵੀਰ ਉਸ ਵੀਰ ਨਾਲ ਜੁੜੇ ਜਾਂ ਸਾਡੇ ਨਾਲ ਜੁੜੇ ਆ, ਜਿਹੜੇ ਜਾਣਦੇ ਆ, ਉਹ ਕਦੇ ਘਾਟੇ ਪੂਰੇ ਨਹੀਂ ਹੋ ਸਕਦੇ। ਝੋਟੀ ਦੀ ਡਿਟੇਲ ਦੱਸਾਂਗੇ ਤੇ ਫਿਰ ਤੋਰ ਕੇ ਦਿਖਾ ਦਿਆਂਗੇ।
ਹਾਂਜੀ ਬਾਈ।
ਖੋਲ ਲਾ ਵੀਰੇ ਨੂੰ। ਸੋ ਸਰਪੰਚ ਸਾਹਿਬ, ਇਹਦੀ ਡਿਟੇਲ ਦੱਸ ਦਿਓ ਝੋਟੀ ਦੀ।
ਝੋਟੀ ਦੀ ਬਾਈ ਇਹ ਆਪਣੇ ਧਨੌਲੇ ਮੇਲੇ ਤੇ ਵੀ ਆਈ ਸੀ ਜੀ।
ਹੂੰ ਹੂੰ ਕੋਹਿਨੂਰ ਬੁੱਲ ਦੀ ਹੈ।
ਠੀਕ ਹੈ। ਇਹ ਕੋਹੇ ਨੂਰ ਦੀ ਬੁੱਲ ਦੀ ਹੈ ਜੀ।
ਗੱਭਣ ਇਸ ਟਾਈਮ ਕਿੰਨੇ ਚਿਰ ਦੀ?
ਇਹ ਗੱਭਣ ਹੋ ਗਈ ਜੀ, ਇਹ 6 ਮਹੀਨਿਆਂ ਦੀ ਹੋ ਗਈ ਜੀ।
6 ਮਹੀਨਿਆਂ ਦੀ ਗੱਭਣ ਹੈ।
ਹਾਂਜੀ।
ਠੀਕ ਹੈ ਦੋਸਤੋ, ਇਹ ਖਰੀਦੀ ਹੋਈ ਝੋਟੀ ਹੈ ਸਰਪੰਚ ਸਾਹਿਬ ਦੀ, 6 ਮਹੀਨਿਆਂ ਦੀ ਗੱਭਣ।
ਸੰਭਾਲ ਤਾਂ ਇਹਨਾਂ ਦੀ ਇੱਕ ਨੰਬਰ ਹੈ।
ਲੰਮੀ ਲੈ ਜੀ।
ਦੇਖੋ ਢਾਂਚਾ ਝੋਟੀ ਦਾ, ਬਣਤਰ ਦੇਖੋ, ਬਿਊਟੀ ਦੇਖਿਓ ਝੋਟੀ ਦੇ ਵਿੱਚ। ਇਹ ਸ਼ੌਂਕੀਆ ਵੀਡੀਓ ਆ ਦੱਸੋ, ਤੇ ਮੈਂ ਵਾਰ-ਵਾਰ ਰਿਕੁਐਸਟ ਇਹੋ ਜਿਹੀਆਂ ਵੀਡੀਓ 'ਚ ਤਾਂ ਕਰ ਦਿੰਦਾ ਹੁੰਦਾ ਵੀ ਦੋ ਭਰਾ ਜ਼ਰੂਰ ਇਹ ਤੋਂ ਮੋਟੀਵੇਟ ਹੋਣ ਤੇ ਆਪਦਾ ਬਿਜ਼ਨਸ ਜਿਹੜਾ ਉਹ ਪਸ਼ੂ ਪਾਲਣ ਵਾਲੇ ਕਿੱਤੇ ਦੇ ਰੂਪ 'ਚ ਸ਼ੁਰੂ ਕਰਨ। ਇਸੇ ਕਰਕੇ ਇਦਾਂ ਦੇ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰੀਦੀ ਹੈ। ਘੁਮਾ ਲਾ ਵੀਰੇ ਇੱਥੋਂ। ਬਣਤਰ ਦੇਖਿਓ ਝੋਟੀ ਦੀ, ਇਹ ਕੋਹੇਨੂਰ ਬੁੱਲ ਦੀ ਹੈ, ਜੈਡ ਬਲੈਕ ਹੈ। ਸੋ 6 ਮਹੀਨਿਆਂ ਦੀ ਗੱਭਣ, ਰੁੱਤ 'ਚ ਸੂਣਾ ਕਰਮ ਵਾਲੀ ਨੇ, ਤੇ ਤੁਹਾਨੂੰ ਇਹਦੀ ਦਿਖਾਵਾਂਗੇ ਲਾਈਵ ਚੁਆਈ। ਸੰਭਾਲ ਕਿਉਂਕਿ ਨਿਰਾ ਸ਼ੌਂਕ ਇਹਨਾਂ ਪਸ਼ੂਆਂ ਦੇ ਵਿੱਚੋਂ ਆ, ਕੋਈ ਪ੍ਰੋਫਿਟ ਨਾ ਮਤਲਬ ਨਹੀਂਗਾ। ਜਦੋਂ ਤੋਂ ਮਿਲਣ ਲੱਗਿਆ ਸਰਪੰਚ ਸਾਹਿਬ ਨੂੰ, ਇਹਨਾਂ ਦੇ ਜ਼ਰੀਏ ਇਹਨਾਂ ਦੇ ਜਿਹੜੇ ਉਹ ਦਿਨ ਜਿਹੜਾ ਉਹ ਕਹਿ ਲਓ ਵੀ ਰੁਝੇਵਿਆਂ 'ਚ ਲੰਘਦੇ ਆ। ਢਾਂਚਾ ਝੋਟੀ ਦਾ ਫੇਰ ਦੇਖੋ ਤੇ ਚੌੜਾਈ ਦੇਖੋ ਤੁਸੀਂ, 6 ਮਹੀਨਿਆਂ ਦੀ ਗੱਭਣ ਝੋਟੀ, ਪਹਿਲਾ ਸੂਆ ਇਹਨੇ ਸੂਣਾ।
ਇਹ ਦੋ ਦੰਦ ਆ ਬਾਈ ਜੀ।
ਅੱਛਾ।
ਤੇ ਇੱਕ ਬਾਈ ਇਹਦੀ ਜਿਹੜੀ ਮਾਂ ਸੀ, ਉਹਦੀ 23 ਕਿਲੋ ਦੀ ਚਵਾਈ ਹੋਈ ਵੀ ਹੈ ਜੀ।
ਠੀਕ ਹੈ, ਇਹਦੀ ਮਾਂ ਦੀ 23 ਕਿਲੋ ਦੀ ਚਵਾਈ ਹੋਈ ਵੀ।
ਹਾਂ, ਇਹਦੀ ਵੀ ਜਿਵੇਂ ਆਹ ਇਹ ਵੀ ਕੋਹੇਨੂਰ ਦੀ ਹੈ ਬਾਈ। ਇਹ ਤਾਂ ਆਪਣੇ ਕੋਲੇ ਬੋਲ ਵੀ ਗਏ ਸੀ ਹਨਾ ਜੀ, ਆਪਣੇ ਲక్ష్ਮੀ ਡੇਅਰੀ ਫਾਰਮ ਵਾਲੇ ਹਨਾ ਜੀ।
ਆਏ ਸੀਗੇ ਬਿਲਕੁਲ ਦੋਸਤੋ, ਅੰਕਲ ਆਏ ਸੀ ਸ਼ੇਰਬਾਜ ਸਿੰਘ।
ਹਾਂ, ਬੋਲ ਕੇ ਵੀ ਗਏ, ਉਹਨਾਂ ਨੇ ਆਪ ਖੁਦ ਚਵਾਈ ਕੀਤੀ ਇਸ ਮੱਝ ਦੀ।
ਠੀਕ ਹੈ, ਇਹ ਹੁਣ ਕਿੰਨੇ ਚਿਰ ਦੀ ਗੱਭਣ ਹੋ ਗਈ ਸਰਪੰਚ ਸਾਹਿਬ?
ਇਹਦੇ ਵੀ ਬਾਈ 3 ਮਹੀਨੇ ਰਹਿ ਗਏ, ਇਕੱਠੀਆਂ ਨੇ ਸੂਣਾ ਇਹਨਾਂ ਨੇ।
3 ਮਹੀਨੇ ਰਹਿ ਗਏ। ਠੀਕ ਹੈ, ਖੋਲ ਲਈ ਬਾਈ ਇਹਨੂੰ ਵੀ।
ਇਹ ਵੀ ਖੁੱਲੀ, ਇਹ ਤਾਂ ਆਪਾਂ ਕਰਮ ਵਾਲੀ।
ਸਰਪੰਚ ਸਾਹਿਬ, ਇਹਦਾ ਪਹਿਲੇ ਸੂਏ ਦਾ ਦੁੱਧ ਕਿੰਨਾ ਦੱਸਿਆ?
ਇਹ ਉਹਨਾਂ ਨੇ ਚੋਈ ਹੈ ਜੀ, ਲక్ష్ਮੀ ਡੇਅਰੀ ਫਾਰਮ ਨੇ ਖੁਦ ਜਿੱਥੋਂ ਆਈ ਹੈ। ਹਾਂ, ਇਹਦਾ 20 ਤੋਂ ਬਾਹਰ ਹੀ ਸੀ ਜੀ ਦੁੱਧ ਦਾ।
ਅੱਛਾ, ਕਿੰਨਾ ਦੁੱਧ ਸੀਗਾ ਭਲਾ? ਦੋਸਤੋ 20 ਕਿਲੋ ਤੋਂ ਬਾਹਰ ਦੁੱਧ ਪਹਿਲਾਂ ਨਹੀਂ ਦਿੱਤਾ ਸੀ ਤੇ ਦੂਜਾ ਸੂਆ ਝੋਟੀ ਨੇ ਸੂਣਾ ਹੈ। ਬਣਤਰ ਦੇਖੋ, ਕੋਹੇਨੂਰ ਬੁੱਲ ਦੀ ਏ, ਤੇ ਮੇਰੇ ਖਿਆਲ 'ਚ ਇਕੱਠੀਆਂ ਜਿਹੀਆਂ ਹੀ ਸੂਣਗੀਆਂ ਸਰਪੰਚ ਸਾਹਿਬ।
ਇਕੱਠੀਆਂ ਨੇ ਸੂਣਾ ਜੀ, ਉਹਨੇ ਹਫਤਾ ਮਗਰੋਂ ਸੂਣਾ, ਨੇ ਪਹਿਲਾਂ ਸੂਪਣਾ।
ਓਕੇ, ਸੋ ਹੁਣ ਦੇਖੋ ਦੋਸਤੋ ਇਹਦੀ ਬਣਤਰ, ਹਵਾਨਾ ਕਰਮ ਵਾਲੀ ਨੇ ਬਣਾਉਣਾ ਸ਼ੁਰੂ ਕਰ ਦੇਣਾ ਹੋਰ ਥੋੜੇ ਟਾਈਮ 'ਚ। ਇੱਕ ਹਫਤਾ ਦੂਜੀ ਨਾਲੋਂ ਇਹਨੇ ਪਹਿਲਾਂ ਸੂਣਾ ਹੈ ਤੇ ਦੂਜਾ ਸੂਆ ਝੋਟੀ ਨੇ ਸੂਣਾ ਹੈ। ਮੁਰਾ ਦਾ ਸ਼ੌਂਕ ਰੱਖਦੇ ਆ ਤਾਂ ਸਾਨੂੰ ਜ਼ਰੂਰ ਇਹਦੇ ਬਾਰੇ ਦੱਸਿਓ ਤੁਸੀਂ ਕਮੈਂਟ ਕਰਕੇ ਵੀ ਤੁਹਾਨੂੰ ਇਹ ਝੋਟੀ ਜਾਂ ਇਹ ਤੋਂ ਪਹਿਲਾਂ ਜਿਹੜੀ ਤੋਰੀ ਸੀ ਕਿਵੇਂ ਲੱਗੀਆਂ। ਕੋਹੇਨੂਰ ਬੁੱਲ ਦੀਆਂ ਦੋਨੇ ਇੱਕੋ ਘਰ ਤੋਂ ਸਰਪੰਚ ਸਾਹਿਬ ਇਹ ਲੈ ਕੇ ਆਏ ਇਹਨਾਂ ਝੋਟੀਆਂ ਨੂੰ, ਇਹਨਾਂ ਮੱਝਾਂ ਨੂੰ। ਇਹਦੇ ਨਾੜਾਂ ਜਿਹੜੀਆਂ ਦੋਸਤੋ ਪੱਟਾਂ ਦੇ ਉੱਤੇ ਵੀ ਆ, ਹਵਾਨੇ ਤੇ ਤਾਂ ਹੋਣੀਆਂ ਹੀ ਹੋਣੀਆਂ। ਸੋ ਇਸ ਟਾਈਮ ਤਾਂ ਇਹ ਖੈਰ ਡਰਾਈ ਚੱਲ ਰਹੀ ਹੈ, ਡਰਾਈ ਕੀਤੀ ਹੋਈ ਹੈ।
ਇਹ ਗਾਂਆਂ ਦੇ ਫਾਰਮ ਬਣਾ ਲਿਆ ਉਸ ਬੰਦੇ ਨੇ ਜਿਹਤੋਂ ਇਕੱਠੀਆਂ ਲਈਆਂ ਦੋਵੇਂ ਜੀ।
ਅੱਛਾ ਠੀਕ ਹੈ, ਉਹ ਬਾਈ ਨੇ ਗਾਵਾਂ ਦਾ ਫਾਰਮ ਬਣਾ ਲਿਆ ਜਿਹਦੇ ਕਰਕੇ ਮੱਝਾਂ ਉਹਨਾਂ ਨੇ ਵੇਚਤੀਆਂ, ਸ਼ੌਂਕ ਨਾਲ ਹੀ ਦਿੱਤੀਆਂ ਸਰਪੰਚ ਸਾਹਿਬ ਨੂੰ ਇਹ।
ਹਾਂ, ਸ਼ੌਂਕ ਨਾਲ ਲੈਂਦੇ, ਨਾਲ ਹੀ ਸੀ ਆਪਣੇ ਮਹਿਮੂ ਵਾਲੇ ਮੁੰਡੇ।
ਬਿਲਕੁਲ। ਸੋ ਇਹ ਤੋਂ ਬਾਅਦ ਚ ਇੱਕ ਜਰਸੀ ਵੱਛੀ ਆ ਗਈ, ਛੋਟੀ ਜੀ ਵੱਛੀ ਹੈ। ਸਰਪੰਚ ਸਾਹਿਬ ਕਿੰਨੀ ਉਮਰ ਹੈ ਵੱਛੀ ਦੀ?
ਇਹ ਜੀ ਹੁਣ ਸਮਝ ਲਓ ਜੀ 7 ਮਹੀਨਿਆਂ ਦੀ ਹੋ ਗਈ ਜੀ।
7 ਮਹੀਨਿਆਂ ਦੀ ਹੋ ਗਈ।
ਹਾਂਜੀ, ਜਨਵਰੀ 'ਚ ਹੋਣਾ ਸਾਲ ਦੀ ਇਹਨੇ।
ਅੱਛਾ, ਵੈਸੇ ਆਪਾਂ ਜੋ ਕਿਹੜੇ ਬੁੱਲ ਦੀ ਹੈ, ਕੁਛ ਹੈ ਧਿਆਨ 'ਚ?
ਰੋਮੀਓ ਜੀ।
ਰੋਮੀਓ ਦੀ। ਅੱਛਾ ਸਰਪੰਚ ਸਾਹਿਬ, ਇਹਦੀ AI ਤਾਂ ਨਹੀਂ ਹਜੇ ਕਰਵਾਈ ਹੋਣੀ?
ਨਹੀਂ ਕਰਾਈ ਜੀ, ਇਹ ਤਾਂ ਹਜੇ ਦੁੱਧ ਹਜੇ ਛੋਟੀ ਉਮਰ ਵਾਲੀ ਹੈ ਜੀ।
ਹੀਟ 'ਚ ਆ ਗਈ ਇਹ?
ਹੀਟ ਚ ਆ ਗਈ ਜੀ 7 ਮਹੀਨੇ ਜੀ, ਪਰ ਇਹਨੂੰ ਹਜੇ 5-4 ਮਹੀਨੇ ਕਰਾਉਂਦੇ ਨੇ ਖੋਲੀ।
ਖੋਲੀ ਬਾਈ। ਦੋਸਤੋ ਵੈਸੇ ਕੁਐਸਚਨ ਬਣਦਾ ਨਹੀਂ ਸੀਗਾ, ਪਰ ਮੈਂ ਦੱਸਣਾ ਚਾਹੁੰਦਾ ਸੀ ਵੀ ਜੇ ਚੰਗੀਆਂ ਸਾਂਭਦੇ ਆ, 7 ਮਹੀਨਿਆਂ ਦੀ ਵੱਛੀ ਹੈ ਜਿਹੜੀ ਇੱਕ ਵਾਰ ਹੀਟ 'ਚ ਆ ਚੁੱਕੀ ਹੈ। AI ਕਰਾਉਣੀ ਨਹੀਂ ਬਣਦੀ ਹਜੇ, ਉਮਰ ਛੋਟੀ ਹੈ, weight ਘੱਟ ਹੈ, ਪਰ ਚੰਗੀ ਸੰਭਾਲ ਦਾ ਫਰਕ ਤੁਸੀਂ ਸਮਝ ਸਕਦੇ ਹੋ।
ਹੁਣ ਕਰ ਲਾ।
ਰੋਮੀਓ ਬੁੱਲ ਦੀ ਹੈ ਦੋਸਤੋ ਵੱਛੀ ਇਹ, ਤੇ ਇਹਦੀ ਜਿਹੜੀ ਮਾਂ ਉਹ ਬਾਈ ਜੀ ਹੋਰਾਂ ਦੇ ਕੋਲ ਹੈ ਤੇ ਉਹਦੀ ਲਾਈਵ ਮਿਲਕਿੰਗ ਹੋਈ ਵੀ ਹੈ। SIDAK Dairy farming ਜਦੋਂ ਚੈਨਲ ਖੋਲੋਗੇ, ਲਾਈਵ ਮਿਲਕਿੰਗਾਂ ਜਦੋਂ ਕੱਢੋਗੇ, ਤਾਂ ਮੇਰੇ ਖਿਆਲ 'ਚ ਸਭ ਤੋਂ ਜ਼ਿਆਦਾ ਇਸ ਘਰ ਦੇ ਵਿੱਚੋਂ ਚਵਾਈਆਂ ਹੋਈਆਂ ਵੀਆਂ, ਭਾਵੇਂ ਜਰਸੀ, ਭਾਵੇਂ ਮੁਰਾ ਤੇ ਭਾਵੇਂ ਨੀਲੀ ਰਾਵੀ। ਕਮਾਲਾ ਵੀਰੇ। ਸੋ 6-7 ਕੁ ਮਹੀਨਿਆਂ ਦਾ ਬੱਚਾ ਬੜਾ ਸੋਹਣਾ ਸਰਪੰਚ ਸਾਹਿਬ ਸਾਂਭ ਰਹੇ ਆ। ਸੋ ਦੇਖੋ ਇਹਦਾ ਸਟਰਕਚਰ ਤੁਸੀਂ ਕਰਮ ਵਾਲੀ ਦਾ। ਜਰਸੀ ਜੇ ਸ਼ੌਂਕ ਨਾਲ ਸਾਂਭ ਰਹੇ ਆ ਤਾਂ ਉਹ ਵੀ ਨਗੀਨੇ ਇਹਨਾਂ ਕੋਲ। PDFA ਮੇਲੇ ਦੀ ਵਿਨਰ ਜਰਸੀ ਬਾਈ ਜੀ ਹੋਰਾਂ ਨੇ ਖਰੀਦੀ ਸੀ, ਜਿਹਤੋਂ ਬਰੀਡਿੰਗ ਕੀਤੀ ਹੈ। ਇਸੇ ਕਰਕੇ ਇਹਨਾਂ ਦੀ ਨਸਲ ਜਿਹੜੀ ਉਹ ਤੁਸੀਂ ਦੇਖੋਗੇ ਤੁਹਾਨੂੰ ਬੜੀ ਪਿਆਰੀ ਲੱਗੂਗੀ। 2 ਨੰਬਰ ਤੇ ਜਿਹੜੀ ਵਹਿੜ ਆ ਸਰਪੰਚ ਸਾਹਿਬ ਜਰਸੀ ਦੇ ਵਿੱਚ, ਇਹ ਕਿੰਨਵਾਂ ਸੂਆ ਇਹਨੇ ਸੂਣਾ ਤੇ ਕਿੰਨੇ ਚਿਰ ਦੀ ਗੱਭਣ?
ਹਾਂਜੀ ਬਾਈ ਜੀ। ਇਹ ਬਾਈ ਅਜੇ ਇਹਨੇ ਜਨਵਰੀ ਦੇ ਵਿੱਚ 2 ਸਾਲ ਦੀ ਹੋਣਾ ਜੀ।
ਅੱਛਾ, ਇਹ ਵੱਡੀ ਗਾਂ ਦੀ ਸੀ ਕਿ ਆਪਣੀ ਦੀ?
ਇਹ ਨਹੀਂ ਜੀ, ਇਸੇ ਗਾਂ ਦੀ ਹੈ ਇਹ।
ਇਸੇ ਵਹਿੜ ਦੀ ਹੈ।
ਹਾਂਜੀ ਹਾਂ।
ਇਹ ਜਦੋਂ ਆਪਾਂ ਚਵਾਈ ਕਰਾਈ ਸੀ ਉਸ ਗੇੜੇ ਦੀ ਹੈ ਇਹ?
ਹਾਂ, ਜੋ ਚਵਾਈ ਕਰਾਈ ਆ 21035 ਦੀ ਹੈ ਜੀ।
21035 ਦੀ ਹੈ।
ਹਾਂਜੀ।
ਠੀਕ ਹੈ, ਕਿੰਨੇ ਚਿਰ ਦੀ ਗੱਭਣ ਹੁਣ?
ਇਹ ਗੱਭਣ ਹੋ ਗਈ ਜੀ 5-6 ਮਹੀਨਿਆਂ ਦੀ ਹੋ ਗਈ ਜੀ, 5 ਮਹੀਨੇ 5.5 ਦੀ।
ਠੀਕ ਹੈ, ਤੋਰੀ ਬਈ ਇਹਨੂੰ ਵੀ। ਸੋ ਦੋਸਤੋ 2 ਸਾਲ ਦੀ ਹਜੇ ਇਹਨੇ ਗਾਂਹ ਹੋਣਾ ਹੈ, ਜਨਵਰੀ ਚ ਹੋਣਾ ਹੈ, ਉਦੋਂ ਪਹਿਲਾਂ ਇਹਨੇ ਬੱਚੇ ਨੂੰ ਜਨਮ ਦੇ ਦੇਣਾ ਹੈ।
ਜਨਵਰੀ ਦੇ ਵਿੱਚ ਜੀ।
21035 ਦੀ ਹੈ ਇਹ। ਸਟਰਕਚਰ ਦੇਖੋ ਵੈੜ ਦਾ, 5 ਤੋਂ 6 ਮਹੀਨਿਆਂ ਦੇ ਵਿੱਚ ਵਿੱਚ ਇਹ ਗੱਭਣ ਹੈ। ਐਗਜ਼ੈਕਟ ਡੇਟ ਇਸ ਕਰਕੇ ਨਹੀਂ ਦੱਸੀ ਕਿਉਂਕਿ ਉਹ ਲਿਖੇ ਹੋਏ ਹੁੰਦੇ ਆ ਡਾਟੇ, ਫਿਰ ਉਹ ਵੇਖਿਆ ਪਤਾ ਲੱਗਦੇ ਆ। ਹਵਾਨਾ ਦੇਖੋ ਕਰਮ ਵਾਲੀ ਕਿੱਡਾ ਸੋਹਣਾ ਬਣਾ ਰਹੀ ਹੈ। ਭੱਜੂ ਨੱਸੂਗੀ ਕਿਉਂਕਿ ਥੋੜਾ ਬੰਨ ਕੇ ਸਰਪੰਚ ਸਾਹਿਬ ਪਸ਼ੂ ਰੱਖਦੇ ਆ ਹਜੇ ਇੱਥੇ। ਜਰਸੀ ਇੱਕ ਕਮਾਲ ਦੀ, ਕੋਈ ਵੀ ਪਸ਼ੂ ਵਿਕਰੀ ਵਾਲਾ ਨਹੀਂ, ਸ਼ੌਂਕ ਪੂਰਾ ਕਰ ਰਹੇ ਆ ਤਾਂ ਹੀ ਸਾਰੇ ਪਸ਼ੂ ਤੋਰ ਕੇ ਦਿਖਾਉਣੇ ਆ ਤੁਹਾਨੂੰ। ਤੁਸੀਂ ਹਵਾਨਾ ਦੇਖੋ, ਇਹਦਾ ਢਾਂਚਾ ਦੇਖੋ। ਇਹਦੀ ਮਾਂ ਹੁਣ ਤੁਹਾਨੂੰ ਦਿਖਾਵਾਂਗੇ ਤੇ ਉਹਦਾ ਦੁੱਧ ਤੁਹਾਨੂੰ ਸਰਪੰਚ ਸਾਹਿਬ ਤੋਂ ਪੁੱਛ ਕੇ ਦੱਸ ਦੇਣਾ। ਇਹ 21035 ਦੀ ਤੁਸੀਂ ਵੈੜ ਦੇਖ ਰਹੇ ਹੋ, ਬਰੀਡ ਜਰਸੀ ਹੈ। ਇੱਕ ਵੈੜ ਜਿਹੜੀ ਇਸ ਟਾਈਮ ਜੇ ਕਹੀਏ ਤਾਂ ਵੱਡੀ ਵੈੜ ਹੈ ਇਹਨਾਂ ਕੋਲ, ਪਰ ਹੈ ਛੋਟੀ ਇਹ।
ਹੈ ਦੰਦ।
ਸਰਪੰਚ ਸਾਹਿਬ, ਇਹ ਕਿੰਨਵਾਂ ਸੂਆ ਇਹਨੇ ਹੁਣ ਅੱਗੇ ਸੂਣਾ?
ਇਹਨੇ ਬਾਈ ਹੁਣ ਸੂ ਪੈਣਾ ਤੀਜਾ ਸੂਆ ਜੀ।
ਕਿੰਨੇ ਚਿਰ ਦੀ ਗੱਭਣ ਹੋ ਗਈ ਇਹ?
ਇਹ ਵੀ 6 ਮਹੀਨਿਆਂ ਦੀ ਹੋ ਗਈ।
6 ਦੀ ਹੋ ਗਈ ਹੈ।
ਹਜੇ 10 ਕਿਲੋ ਦੁੱਧ ਤੇ 11 ਤੇ ਚੱਲੀ ਜਾਂਦੀ ਹੈ।
ਅੱਛਾ, ਇਹਦਾ ਦੁੱਧ ਜਿਹੜਾ ਲਾਈਵ ਚਵਾਇਆ ਸੀ ਉਦੋਂ ਕਿੰਨਾ?
ਇਹਦਾ 35 ਕਿਲੋ ਸੀ ਜੀ।
ਪਹਿਲਾਂ ਦਾ ਕਿੰਨਾ ਦੁੱਧ ਚਵਾਇਆ ਸੀ ਆਪਾਂ?
ਹਾਂਜੀ। ਇਹਦਾ 35 ਕਿਲੋ ਚਵਾਇਆ ਸੀ ਜੀ।
ਠੀਕ ਹੈ, ਹੁਣ ਐਤਕੀ ਫੇਰ ਇਹਦੀ ਚਵਾਈ ਹੋਈ ਸੀ ਮੈਨੂੰ ਲੱਗਦਾ ਦੂਜੇ ਸੂਏ 'ਚ ਵੀ।
ਹਾਂ, ਹੁਣ ਇਹ 35 ਤੇ ਹੋਈ ਹੈ, ਪਹਿਲਾਂ 30 ਤੇ ਹੋਈ ਸੀ ਜੀ।
ਪਹਿਲਾਂ ਘੱਟ ਸੀਗਾ ਹਨਾ, ਦੂਜੇ 'ਚ 35।
ਹਾਂਜੀ ਹਾਂ।
ਠੀਕ ਹੈ, ਤੋਰੀ ਬਾਈ। ਦੋਸਤੋ ਇਹ ਪਰਲੀ ਵੈੜ ਜਿਹੜੀ ਇਸੇ ਦੀ ਹੈ ਤੇ ਲਗਭਗ ਇਹ 6 ਦੇ ਆਸ-ਪਾਸ, ਕਿਉਂਕਿ ਮਹੀਨੇ ਡੇਢ ਮਹੀਨੇ ਬਾਅਦ ਹੀ ਗੱਭਣ ਹੋ ਗਈ ਸੀ ਮੇਰੇ ਖਿਆਲ 'ਚ।
ਹਾਂਜੀ ਹਾਂ ਜੀ ਹਾਂ, ਡੇਢ ਡੇਢ 6 ਮਹੀਨਿਆਂ ਦੀ ਗੱਭਣ ਲਿਖੀ
ਠੀਕ ਹੈ, ਸੋ 6 ਦੀ ਗੱਭਣ ਹੈ। ਐਤਕੀ ਡਰਾਈ ਪਹਿਲਾਂ ਕਰਾਉਣੀ ਹੈ ਸਰਪੰਚ ਸਾਹਿਬ ਤੋਂ, ਕਿਉਂਕਿ ਇਹ ਵੈੜ ਇਦਾਂ ਦੀ ਹੈ ਵੀ ਜੇ PDFA ਮੇਲੇ 'ਚ ਪਾਉਣ ਤਾਂ ਇਹਦਾ ਰਿਜ਼ਲਟ ਜ਼ਰੂਰ ਕੁਛ ਆਵੇ। ਇਹ ਮਿਲਕਿੰਗ ਦੇ ਉੱਤੇ ਪਾਉਣ ਵਾਲੀ ਵੈੜ ਹੈ ਦੁੱਧ ਚੁਆਈ 'ਚ, ਤੇ ਐਤਕੀ ਡਰਾਈ ਪਹਿਲਾਂ ਕਰਵਾ ਕੇ ਇਹਦੀ ਸਿਹਤ ਬਣਾਉਣੀ ਹੈ।
ਕੋਸ਼ਿਸ਼ ਕਰਾਂਗੇ ਜੀ ਕਿ ਮੈਂ ਉੱਥੇ ਪਾਉਣ।
ਸਿਹਤ ਤਾਂ ਕਿਉਂਕਿ ਸਰਪੰਚ ਸਾਹਿਬ ਤੇ ਪ੍ਰਮਾਤਮਾ ਦੀ ਕਿਰਪਾ ਤੇ ਰਾਸ਼ਨ ਸੋਹਣਾ ਪਾਉਂਦੇ ਆ, ਆਟੋਮੈਟਿਕ ਬਣ ਜਾਣੀ ਹੈ। ਬਸ ਇਹ ਵੀ ਡਰਾਈ ਕਰਨ ਦੀ ਲੋੜ ਆ ਵੈੜ ਨੂੰ।
ਬਣਾਵਟ ਦੇਖੋ ਤੁਸੀਂ ਅਡਰ ਦੀ, ਅੱਜ ਵੀ ਤੀਜੇ ਸੂਏ ਵਾਸਤੇ ਗੱਭਣ, ਹਜੇ ਵੀ ਦੰਦਾਂ 'ਚ ਹੈ। ਮੇਰੇ ਖਿਆਲ 'ਚ ਇਹ ਹੋ ਸਕਦਾ 6 ਦੰਦ ਹੀ ਹੋਵੇ।
ਇਹ ਦੰਦਾਂ 'ਚ ਜੀ ਹਜੇ।
ਕਿਉਂਕਿ ਛੋਟੀ ਉਮਰ 'ਚ ਪਹਿਲਾ ਸੂਆ ਸੂਪੀ ਸੀ।
ਇਹ ਜਦੋਂ ਚਵਾਈ ਕੀਤੀ ਉਦੋਂ ਤਾਂ ਸੀਗੀ ਚਾਰ ਦੰਦ, ਹੁਣ ਸ਼ਹਿਨਸ਼ਾਹ ਜਦੋਂ ਚਵਾਈ ਹੋਈ ਚਾਰ ਦੰਦ 'ਚ ਹੀ ਹੋਈ ਸੀ ਜੀ।
ਅੱਛਾ ਅੱਛਾ, ਠੀਕ ਹੈ। ਸੋ ਤੀਜੇ ਸੂਏ ਵਾਸਤੇ ਵੈੜ ਗੱਭਣ ਹੈ, ਦੁੱਧ ਦੇ ਰਹੀ ਹੈ, ਉਹਦੇ ਕਰਕੇ ਥੋੜੀ ਲਿੱਸੀ ਹੈ ਬਾਕੀ ਪਸ਼ੂਆਂ ਦੇ ਮੁਕਾਬਲੇ ਜੋ ਦੇਖਦੇ ਆ। ਕੁਛ ਇਸ ਸਾਈਡ ਤੇ ਦੋਸਤੋ ਹੋਰ ਨਾਗ ਹੈਗੇ ਆ, ਇਹਨਾਂ 'ਚ ਆਪਾਂ ਇੱਕ ਸਰਪੰਚ ਸਾਹਿਬ ਦੇ ਆਪਦੇ ਬੁੱਲ ਦੀ ਇੱਕ ਝੋਟੀ, ਉਹ ਤੁਹਾਨੂੰ ਪਹਿਲਾਂ ਦਿਖਾਵਾਂਗੇ ਮੁਰਾ। ਸਰਪੰਚ ਸਾਹਿਬ, ਇਹ ਝੋਟੀ ਆਪਣੇ ਵਾਲੇ ਬੁੱਲ ਦੀ ਹੈ ਨਾ?
ਇਹ ਆਪਣੇ ਬੁੱਲ ਦੀ ਬਾਈ, ਜਿਹੜਾ ਸੁਖਦੀਪ ਲੰਗਿਆਂ ਵਾਲਾ ਝੋਟੀ ਜਿਹੜੀ ਉਹਦੀ ਇਹ ਭੈਣ ਹੈ ਸਾਹਣ ਪੱਖੋਂ ਦਾ ਜੀ, ਬੁੱਲ ਪੁੱਛੋ ਤਾਂ ਮੁੰਡਾ ਦੀ।
ਠੀਕ ਹੈ।
ਜਿਹੜੀ ਇਹਦੀ ਮਾਂ ਹੈ ਉਹ ਐਮ29 ਦੀ, ਜਿਹੜੀ ਆਪਾਂ ਮਹਿਮੂਆਂ ਨੇ ਦਿੱਤੀ ਸੀ ਪਿਛਲੇ ਸਾਲ, ਉਦੋਂ ਮਗਰ ਕੱਟੀ ਸੀ।
ਦੋ ਵਾਰ ਤਾਂ ਆਪਣੇ ਕੋਲੋਂ ਚਵਾਤੀ ਸੀ, ਇੱਕ ਵਾਰ ਉਹ ਮਹਿਮੂਆਂ ਨੇ ਚਵਾਤੀ।
ਹਾਂ ਜੀ, ਮਹਿਮੂਆਂ ਨੇ ਤੀਜੀ ਵਾਰ ਚਵਾਈ ਹੋਈ ਉਹਦੀ ਜੀ।
ਹਾਂ, ਤੇ ਇਹ ਉਹਦੀ ਧੀ ਹੈ ਨਾ?
ਉਹਦੀ ਧੀ ਆ ਆਪਣੇ ਬੁੱਲ ਦੀ ਹੈ ਜੀ।
ਠੀਕ ਹੈ। ਇਹ ਗੱਭਣ ਹੋ ਗਈ ਕਿ ਨਹੀਂ?
ਨਹੀਂ, ਇਹਨੇ ਹੀਟ ਕੱਢ ਕੇ ਕਰਾਈ ਦੀ, ਛੋਟੀ ਉਮਰ ਜੀ, ਇਹਨੇ ਹਜੇ ਨਵੰਬਰ ਦੇ ਵਿੱਚ 2 ਸਾਲ ਦੀ ਹੋਣਾ ਜੀ।
ਓਕੇ, ਤੋਰੀਂ ਬਈ ਇਹਨੂੰ ਵੀ। ਦੋਸਤੋ ਝੋਟੀ ਦੇਖੋ, ਇਹਨਾਂ ਦੇ ਆਪ ਦੇ ਬੁੱਲ ਦੀ ਧੀ ਹੈ। ਬੜਾ ਚੰਗਾ ਬੁੱਲ ਸਰਪੰਚ ਸਾਹਿਬ ਨੇ ਰੱਖਿਆ ਸੀ।
ਅਸੀਂ ਤਾਂ ਸੋਚਦੇ ਹਾਂ ਵੀ ਕੋਈ ਕੱਟਾ ਦੇ ਦੇ ਉਹਨਾਂ 'ਚ, ਇਹਨਾਂ 'ਚੋਂ ਕੋਈ ਫਿਰ ਪਾ ਲਈਏ।
ਸੁਭਾਅ। ਅੱਛਾ, ਫਿਰ ਪਾ ਲਾਂਗੇ। ਦਿੱਕਤ ਇਹ ਆ ਗਈ ਸੀ ਵੀ ਪੰਚਾਇਤੀ ਬੁੱਲ ਜਿਹੜਾ ਪਿੰਡ 'ਚ ਛੱਡਿਆ ਸੀ ਉਹ ਥੋੜਾ ਜਿਹਾ ਉਹਦੇ ਖੱਤ ਪੈਂਦਾ ਸੀ, ਤੇ ਇਹਨਾਂ ਨੇ ਆਪ ਦਾ ਬੁੱਲ ਵੇਚਤਾ, ਕਿਉਂਕਿ ਸਾਂਝਾ ਪਿੰਡ ਦਾ ਬੁੱਲ ਜਿਹੜਾ ਉਹ ਪਿੰਡ 'ਚ ਚੰਗਾ ਹੁੰਦਾ। ਸੋ ਇਸੇ ਕਰਕੇ ਇਹਨਾਂ ਨੇ ਇਹ ਕਿਹਾ ਵੀ ਆਪਾਂ ਆਪ ਦਾ ਝੋਟਾ ਜਿਹੜਾ ਉਹ ਸੇਲ ਕਰ ਦਿੰਦੇ ਆ, ਸਾਂਝਾ ਝੋਟਾ ਜਿਹੜਾ ਉਹ ਪਿੰਡ 'ਚ ਹੀ ਰਵੇ। ਹਾਲਾਂਕਿ ਇਹਨਾਂ ਕੋਲ ਝੋਟਾ ਇਦਾਂ ਦਾ ਸੀ ਵੀ ਉਹਦੇ ਬੂਟੇ ਜਿਹੜੇ ਇਸ ਪਿੰਡ ਦੇ ਵਿੱਚ ਜਾਂ ਇਸ ਏਰੀਏ 'ਚ ਲੱਗਣੇ ਸੀ, ਕਮਾਲ ਦੇ ਪਸ਼ੂ ਤਿਆਰ ਹੋਣੇ ਸੀ। ਖੈਰ, ਇਸੇ ਰਵੇ 'ਚੋਂ ਸਰਪੰਚ ਸਾਹਿਬ ਕਹਿੰਦੇ ਵੀ ਇੱਕ ਬੁੱਲ ਹੋਰ ਸਾਂਭਾਂਗੇ, ਗਾਂਹ ਦੋ ਕੋਹੇਨੂਰ ਦੀਆਂ ਝੋਟੀਆਂ ਜੋ ਉਹਨਾਂ 'ਚੋਂ ਕੋਈ ਬੁੱਲ ਆ ਗਿਆ, ਕੱਟਾ ਆ ਗਿਆ ਤਾਂ ਉਹ ਸੰਭਾਲ ਲੈਣਗੇ।
ਹਾਂ, ਉਹਦੇ 'ਚ ਵੀ ਆਪਣੇ ਨੇ ਭਰਾਇਆ ਟੀਕਾ ਜੀ।
ਉਹਨਾਂ 'ਚ ਵੀ ਇਹਨਾਂ ਦੇ ਆਪ ਦੇ ਬੁੱਲ ਦਾ ਜਿਹੜਾ ਉਹ ਸੀਮਨ ਲੱਗਾ, ਜਿਹੜੀ 2 ਨੰਬਰ ਤੇ ਝੋਟੀ ਤੋਰੀ ਸੀ। ਬਣਤਰ ਦੇਖੋ ਦੋਸਤੋ ਕੱਟੀ ਦੀ, ਉਮਰ ਛੋਟੀ ਹੈ, ਖੁਰਾਕ ਬਹੁਤੀ ਨਾਲ ਇੰਨੇ ਪਸ਼ੂ ਪਲਦੇ ਆ, ਪਰ ਬਰੀਡ ਚੰਗੀ ਹੋਵੇ ਨਾ ਤੇ ਫਿਰ ਵੇਖਣ ਨੂੰ ਦਿਲ ਕਰਦਾ ਹੈ। ਸੋ ਇਹਦੇ ਨਾਲ ਇੱਕ ਨੀਲੀ ਰਾਵੀ ਨਸਲ ਦੇ ਵਿੱਚ ਝੋਟੀ। ਸਰਪੰਚ ਸਾਹਿਬ, ਇਹਦੀ ਕੀ ਡਿਟੇਲ ਹੈ?
ਇਹ ਬਾਈ ਆਪਣੀ ਉਹ ਵੱਡੀ ਮੱਝ ਦੀ ਹੈ ਜਿਹੜੀ ਦੀ ਆਪਾਂ ਚਵਾਈ ਕਰਾਈ ਆ 2 ਸਾਲ ਅੱਗੇ, ਤੇ ਐਤਕੀ ਜਿਹੜੀ ਉਹਦੀ ਤੀਜੀ ਵਾਰ ਹੁਣ ਉਹਨੇ ਸੂਣਾ ਫੇਰ ਕਰਾਵਾਂਗੇ।
ਅੱਛਾ,
ਐਤਕੀ ਹੋ ਸਕਦਾ ਪ੍ਰਮਾਤਮਾ ਕਰੀ ਉਹਦੀ ਅੱਗੇ ਨਾਲੋਂ ਵੱਖਰੀ ਚਵਾਈ ਹੋ ਜੇ, ਕਿਉਂ ਅੱਗੇ ਅਸੀਂ ਨਾ ਆਪਦੇ ਦਾਣੇ ਤੇ ਉਹਨੂੰ ਜਿਹੜੀ ਸੋਣੇ ਆ ਨਾ ਜੀ, ਜਿਹੜਾ ਘਰੇ ਬਣਾਉਣੇ ਆ ਪੰਜ ਚਾਰ ਚੀਜ਼ਾਂ ਪਾ ਕੇ।
ਠੀਕ ਹੈ।
ਐਤਕੀ ਉਹਨੂੰ ਫੀਡ ਫੂਡ ਨਾਲ ਸ਼ੁਰੂ ਕੀਤੀ ਜਿਹੜੀ ਦੂਜੀ ਆਮ ਪਾਉਂਦੇ ਆ ਜੀ ਆਪਾਂ।
ਟ੍ਰਾਂਜੀਸ਼ਨ ਫੀਡਾਂ ਜਿਹੜੀਆਂ ਐਤਕੀ ਸ਼ੁਰੂ ਕੀਤੀਆਂ।
ਹਾਂ ਜੀ, ਉਹ ਕੀਤੇ ਹੁਣ ਸ਼ੁਰੂ ਉਹਨੂੰ। ਤੇ ਇਹ ਉਹਦੀ ਹੈ ਜੀ, ਇਹ ਵੀ ਹਜੇ ਇਹਨੇ 2 ਸਾਲ ਦੀ ਅਗਲੇ ਮਹੀਨੇ ਹੋਣਾ ਜੀ।
ਠੀਕ ਹੈ। ਗੱਭਣ ਨਹੀਂ ਕਰਾਈ?
ਕਰਾਤੀ ਜੀ ਇਹ।
ਕਰਾਤੀ,
ਹੁਣ ਇਹ ਚੈੱਕ ਪਾਸ ਨਹੀਂ ਹੋਈ, ਇਹਨੂੰ ਸੀਮਨ ਲਵਾਤਾ ਜੀ ਸ਼ਹਿਨਸ਼ਾਹ ਦਾ,
ਠੀਕ ਹੈ। ਇਹ ਕਿਹੜੇ ਬੁੱਲ ਦੀ ਆਪ?
ਅਲਬਖਸ਼ ਦੀ।
ਅਲਬਖਸ਼ ਬੁੱਲ ਦੀ ਹੈ ਦੋਸਤੋ, ਤੇ ਸ਼ਹਿਨਸ਼ਾਹ ਦਾ ਸੀਮਨ ਲੱਗ ਗਿਆ। ਵੱਖਰੀਆਂ ਬਲੱਡ ਲਾਈਨਾਂ ਦੋਨੇ। ਤੋਰ ਦਿਓ ਬਾਈ ਇਹਨੂੰ ਵੀ ਮਾੜਾ। ਸੋ ਇਹ ਇੱਕ ਝੋਟੀ ਇਹਨਾਂ ਦੀ ਤੁਹਾਨੂੰ ਦਿਖਾਊਂਗਾ ਜਿਹਦੀ ਇਹ ਧੀ ਹੈ, ਤੇ ਉਹਦੀ ਆਪਾਂ ਦੋ ਵਾਰ ਚਵਾਈ ਇਦੋਂ ਪਹਿਲਾਂ ਕਰਾ ਚੁੱਕੇ ਹਾਂ। ਇਸ ਵਾਰ ਫੇਰ ਪ੍ਰਮਾਤਮਾ ਕਿਰਪਾ ਬਣਾਈ ਰੱਖੇ, ਤੁਹਾਨੂੰ ਇਹਦੀ ਮਾਂ ਫੇਰ ਚਵਾ ਕੇ ਦਿਖਾ ਦੇਣੀ ਹੈ। ਇਹ ਗੱਭਣ ਹੋ ਗਈ ਹੈ, ਪਰ ਹਜੇ ਚੈੱਕ ਪਾਸ ਹੋਣਾ ਬਾਕੀ ਹੈ, ਇਹਦਾ ਕਨਫਰਮ ਹੋਣਾ ਬਾਕੀ ਹੈ। AI ਹੋਈ ਵੀ ਹੈ। ਦੇਖੋ ਝੋਟੀ ਬਾਈ, ਇੱਥੋਂ ਹੀ ਮੋੜ ਲਾ ਬਈ, ਉਧਰ ਨੂੰ ਲੈ ਚੱਲੀ।
ਸੋ ਅਲਬਖਸ਼ ਬੁੱਲ ਦੀ ਧੀ ਆ ਦੋਸਤੋ, ਬਣਤਰ ਤੁਸੀਂ ਦੇਖ ਲਓ। ਇਹਦੀ ਮਾਂ ਵੀ ਤੁਹਾਨੂੰ ਜ਼ਰੂਰ ਵੀਡੀਓ ਦੇ ਵਿੱਚ ਦਿਖਾਵਾਂਗੇ। ਸਰਪੰਚ ਸਾਹਿਬ, ਆਪਾਂ ਹੁਣ ਇਹਦੀ ਮਾਂ ਪਹਿਲਾਂ ਨਹੀਂ, ਇਹਦੀ ਮਾਂ ਪਹਿਲਾਂ ਦਿਖਾਉਂਦੇ, ਨਾਲ ਝੋਟੀ ਭਰਾ ਦੇਖ ਚੁੱਕੇ ਆ, ਫਿਰ ਦੋ ਬੁੱਲ ਹੈਗੇ ਇਹਨਾਂ ਕੋਲ ਕੱਟੇ ਜਿਹੜੇ, ਉਹ ਵੀ ਤੁਹਾਨੂੰ ਦਿਖਾਵਾਂਗੇ।
ਇਧਰੋਂ ਕਰ ਲਈਏ ਸ਼ੁਰੂ ਜੀ ਕਿ ਆਪਾਂ ਇਧਰੋਂ ਦਿਖਾਈ ਦਈਏ ਪਹਿਲਾਂ ਸਾਰੀਆਂ ਮੱਝਾਂ, ਫਿਰ ਬਾਅਦ ਆ ਇਸ ਤੋਂ ਸ਼ੁਰੂ ਕਰਕੇ ਬਾਅਦ ਚ ਕਰ ਲਈਏ।
ਨਹੀਂ ਸਰਪੰਚ ਸਾਹਿਬ, ਇਹ ਤੋਂ ਸ਼ੁਰੂ ਕਰਨੀ। ਹਾਂ, ਇਹਦੀ ਡਿਟੇਲ ਦੱਸ ਦਿਓ ਜੀ ਸਰਪੰਚ ਸਾਹਿਬ, ਕਿੰਨੀ ਮਿਲਕਿੰਗ ਹੋਈ ਹੈ ਇਹਦੀ?
ਇਹ ਬਾਈ 20 ਤੋਂ ਬਾਹਰ ਹੀ ਚੱਲਦੀ ਹੈ, ਠੀਕ ਹੈ ਜੀ।
ਠੀਕ ਹੈ।
20 ਤੇ ਤਾਂ ਆਪਣੀ ਹੋਈ ਹੈ ਮਿਲਕ, ਪਰ ਦੁੱਧ ਦੇ 20 ਤੋਂ ਬਾਹਰ ਹੀ ਚੱਲਦੀ ਹੈ।
ਠੀਕ ਹੈ।
ਇੱਕ ਬਹੁਤ ਲੰਮਾ ਚਿਰ ਹੋਣੀ ਇਹ ਛੱਡੀ ਹੈ ਦੁੱਧ ਹਜੇ, ਹੁਣ ਇਹ ਮਹੀਨਾ ਕੁ ਹੋ ਗਿਆ ਤੇ ਮਹੀਨਾ ਹੀ ਇਹਦੇ ਸੂਣ ਚ ਰਹਿ ਗਿਆ।
ਅੱਛਾ, ਮਹੀਨਾ ਹੀ ਰਹਿ ਗਿਆ ਸੂਣ।
ਬਾਈ ਜਮਾਂ ਦੁੱਧ ਸੁਕਾ ਕੇ ਧੱਕੇ ਨਹੀਂ ਛੱਡੀ ਹੈ, ਇੰਨੀ ਮਤਲਬ ਠੰਡੀ ਹੈ ਇਹ ਮੱਝ।
ਠੀਕ ਹੈ, ਤੋਰੀਂ ਬਾਈ ਇਹਨੂੰ ਮਾੜਾ ਜਿਹਾ।
ਇਹਨੂੰ ਇੱਧਰ ਤੁਰੀ।
ਦੱਸੋ, ਤੋਰ ਕੇ ਦਿਖਾਉਣੇ ਆ। ਇਹ ਖਰੀਦੀ ਸੀਗੀ ਇਹਨਾਂ ਨੇ, ਮੇਰੇ ਖਿਆਲ ਬਾਲਮਗੜ੍ਹ ਚੋਂ ਆਈ ਸੀ।
ਹਾਂ, ਬਲਮਗੜ੍ਹ ਪਿੰਡ ਤੋਂ ਆਈ ਸੀ ਬਾਈ ਜੀ, ਤੇ ਉਹ ਵੀ ਆਪਣੇ ਰਿਸ਼ਤੇਦਾਰ ਸੀਗੇ, ਠੀਕ ਹੈ, ਉੱਥੋਂ ਆਈ ਸੀ।
ਠੀਕ ਹੈ, ਸਹੀ ਹੈ।
ਤੇ ਪਰ ਕਰਮਾਂ ਵਾਲੀ ਨੇ ਜਿੰਨਾ ਹੀ ਕਹਿ ਦਈਏ ਉਨਾ ਹੀ ਦਾ ਰਿਕਾਰਡ ਵਧੀਆ। ਕੱਟੀਆਂ ਕਰੀਆਂ, ਹੁਣ ਤਾਂ ਉਹ ਕੱਟੀ ਦਿੱਤੀ ਆ, ਸ਼ਹਿਨਸ਼ਾਹ ਦਾ ਕੱਟਾ ਇਹਦੇ ਮਗਰ ਪਹਿਲਾਂ।
ਠੀਕ ਹੈ, ਉਹ ਵੀ ਦਿਖਾ ਦਿਆਂਗੇ ਆਪਾਂ। ਸੋ ਇਹ ਝੋਟੀ ਦੇਖੋ ਦੋਸਤੋ, 20 ਕਿਲੋ ਤੋਂ ਬਾਹਰ ਇਹਦੀ ਜਿਹੜਾ ਇਹ ਦੁੱਧ ਤੇ ਚੱਲਦੀ ਹੈ। ਲਾਈਵ ਮਿਲਕਿੰਗ ਦੇ ਵਿੱਚ 20 ਦੇ ਆਸ-ਪਾਸ ਇਹਨੇ ਦੁੱਧ ਦਿੱਤਾ ਹੋਇਆ। ਇਹਦੀ ਧੀ ਜਿਹੜੀ ਪਹਿਲਾਂ ਤੁਹਾਨੂੰ ਦਿਖਾ ਕੇ ਹਟਿਆ, ਤੇ ਹੁਣ ਇਸ ਮੱਝ ਦਾ 1 ਮਹੀਨਾ ਬਾਕੀ ਹੈ। ਥੋੜਾ ਜਿਹਾ ਰਾਸ਼ਨ ਵੱਧ ਪਾਉਂਦੇ, ਉਹਦੇ ਕਰਕੇ ਤੁਹਾਨੂੰ ਫੈਟੀ ਪਸ਼ੂ ਲੱਗਣਗੇ, ਥੋੜੇ ਮੋਟੇ ਪਸ਼ੂ ਦਿਸਣਗੇ, ਕਿਉਂਕਿ ਦਾਣਾ ਘਰ ਦਾ ਬਹੁਤ ਵਰਤਦੇ ਆ, ਚੱਕੀ ਆਪਦੀ ਇਹਨਾਂ ਦੀ ਲਾਈ ਹੋਈ ਹੈ, ਉਹਦੇ ਕਰਕੇ ਇਹ ਪਸ਼ੂਆਂ ਦੀ ਸਿਹਤ ਥੋੜੀ ਜਿਹੀ ਜ਼ਿਆਦਾ ਫੈਟੀ ਹੋ ਜਾਂਦੀ ਹੈ।
ਮੋੜ
ਸੋ ਇਹ ਮੱਝ ਤੁਸੀਂ ਦੇਖ ਲਓ, ਨੀਲੀ ਰਾਵੀ ਨਸਲ ਦੀ ਹੈ ਦੋਸਤੋ।
ਮੋੜ ਲਿਆ।
ਜੇ ਥੋੜਾ ਜਿਹਾ BCS ਇਹਨਾਂ ਦਾ ਡਾਊਨ ਹੋਵੇ ਤੇ ਫਿਰ ਇਹ ਦੁੱਧ ਦਾ ਰਿਜ਼ਲਟ ਹੋਰ ਵੀ ਸੋਹਣਾ ਇਹਨਾਂ ਤੋਂ ਆਉਣ ਦੀ ਆਸ ਹੈਗੀ, ਕਿਉਂਕਿ ਮੱਝਾਂ ਦੁੱਧ ਨੂੰ ਬਿਨਾਂ ਸ਼ੱਕ ਬਹੁਤ ਚੰਗਾ ਹੈ। ਦੇਖੋ ਢਾਂਚਾ ਰਾਜੀ ਵੱਧ ਆ, ਫਿਰ ਵੀ ਪਿੰਡੇ ਦੇ ਉੱਤੇ, ਚਮੜੀ ਦੇ ਉੱਤੇ ਨਾੜਾਂ ਇਹਦੇ ਹੁਣ ਵੀ ਚੰਗਾ ਦਿਸਦੀਆਂ। ਸੋ ਇੱਕੋ ਥਾਂ ਤੇ ਪਸ਼ੂ ਬੱਧੇ ਰਹਿੰਦੇ ਆ। ਆਉਣ ਵਾਲੇ ਟਾਈਮ 'ਚ ਥੋੜਾ ਘਰ ਤੋਂ ਦੂਰ ਛੱਪੜ ਬਣਾਉਣ ਦੀ ਸਕੀਮ ਹੈ, ਜਿੱਥੇ ਮੱਝਾਂ ਤੁਰ ਕੇ ਜਾਇਆ ਕਰਨਗੀਆਂ, ਜਿਹਦੇ ਨਾਲ ਇਹਨਾਂ ਦੀ ਚਰਬੀ ਖੁਰੂਗੀ ਤੇ ਸਿਹਤ ਹੋਰ ਸੋਹਣੀ ਲੱਗੂਗੀ। ਸਰਪੰਚ ਸਾਹਿਬ, ਇਹ ਤੋਂ ਅੱਗੇ ਜਿਹੜੀ ਝੋਟੀ ਹੈ, ਇਹ ਕਿਹੜੀ ਮੱਝ ਦੀ ਹੈ?
ਇਹ ਬਾਈ ਆ ਜਿਹੜੀ ਆਪਣੀ ਆ ਮੇਲੇ ਜਿੱਤੀ ਝੋਟੀ ਜੀ, ਇਹ ਪਿਛਲੇ ਸੂਏ ਦੀ ਹੈ, ਇੱਕ ਉਦੋਂ ਪਹਿਲੇ ਸੂਏ ਦੀ ਬਾਈ।
ਇਹਦੀ ਪਿਛਲੇ ਸੂਏ ਦੀ ਹੈ?
ਇਹਦੀ ਨੀਂਦ ਦੱਸਦੇ ਇਹ ਬਾਈ, ਤੁਹਾਨੂੰ ਸੱਚ ਦੱਸਦਾ ਬਾਈ, ਆਪਾਂ ਨੂੰ ਸ਼ੌਂਕ ਕਰਕੇ ਮਿਹਨਤ ਕਰਕੇ ਇਹ ਅਸੀਂ ਜਦੋਂ ਪਿਛਲੇ ਸਾਲ ਡਾਇਰੈਕਟ ਕ੍ਰਾਸ ਕਰਾ ਕੇ ਲਿਆਏ ਸੀ ਫਿਰੋਜ਼ਪੁਰ ਸੋਨਮਲ ਬਸਤੀ ਤੋਂ, ਪਾਰਸਨ ਤੋਂ ਬਾਈ।
ਠੀਕ ਹੈ,
ਇੱਕ ਮੈਂ ਤੁਹਾਨੂੰ ਦੱਸਦਾ ਵੀ ਚਲੋ ਇਹਨਾਂ ਕੰਮਾਂ ਤੇ ਜਦੋਂ ਸ਼ੌਂਕ ਪਿਆ ਖਰਚੇ ਵੀ ਆਉਂਦੇ ਆ। 3000 ਰੁਪਈਆ ਤਾਂ ਬਾਈ ਮੈਂ ਗੱਡੀ ਦਾ ਦਿੱਤਾ, ਨਾਲ ਇੱਕ ਆਪਦੀ ਗੱਡੀ ਲੈ ਕੇ ਗਿਆ ਤੇ 3000 ਰੁਪਈਆ ਉੱਥੇ ਭਰਾਈ ਦੇ ਕੇ ਆਂਦੀ।
ਅੱਛਾ, ਠੀਕ ਹੈ। ਅੱਛਾ, ਇਹਦੀ ਉਮਰ ਸਾਲ ਤੋਂ ਉੱਤੇ ਹੋ ਗਈ ਹੁਣ?
ਹਾਂ, ਇਹਦੀ ਸਾਲ ਤੋਂ 2 ਮਹੀਨੇ ਉੱਪਰ ਹੋ ਗਈ ਜੀ।
2 ਮਹੀਨੇ ਉੱਪਰ ਹੋ ਗਈ ਹੈ।
ਖੋਲ ਕੇ ਦਿਖਾਈ ਮਾੜੀ ਜੀ।
ਖੋਲੀ ਬਾਈ ਨੂੰ। ਦੋਸਤੋ, 1 ਸਾਲ ਤੋਂ 2 ਮਹੀਨੇ ਉੱਪਰ। ਇਸ ਝੋਟੀ ਦੇ ਬਾਰੇ ਨਾ ਜਦੋਂ ਆਪਾਂ ਗੱਲ ਕਰਾਂਗੇ, ਇਹ ਮੰਨਾਂਗੇ ਵੀ ਮਿਲਕ ਬਿਊਟੀ ਬਰੀਡ ਮੁਕਾਬਲਿਆਂ ਦੇ ਵਿੱਚੋਂ ਇਹ ਚੈਂਪੀਅਨ ਬਲੱਡ ਲਾਈਨ ਹੈ।
ਸੋ ਇਹ ਤੁਸੀਂ ਝੋਟੀ ਦੇਖੋ, ਕੱਟੀ ਦੇਖੋ, 1 ਸਾਲ ਤੋਂ 2 ਮਹੀਨੇ ਉੱਪਰ, 14 ਮਹੀਨਿਆਂ ਦੀ ਇਹਦੀ ਉਮਰ ਹੈ।
ਚੱਲ ਪੁੱਤ।
ਬਾਡੀ weight ਫੁੱਲ ਹੈ, ਮਾਰਕਿੰਗ ਸੋਹਣੀ ਹੈ। ਸੁੰਨ ਵਾਲੀ ਬਸਤੀ ਦੇ ਵਿੱਚੋਂ ਬਾਈ ਜੀ ਹੋਰੀ ਕਹਿੰਦੇ ਵੀ ਮੱਝ ਡਾਇਰੈਕਟ ਕ੍ਰਾਸ ਕਰਾਈ ਸੀ, ਉਹਨਾਂ ਕੋਲ ਕੋਈ ਬੁੱਲ ਹੈ ਉਹਦੀ ਇਹ ਧੀ।
ਇਹਦੀ ਥੱਲੇ ਵਾਲੀ ਲਾਈਨ ਤੇ ਝੋਲੀ ਝਾਲੀ ਦਿਖਾਈ ਬਾਈ।
ਅੱਛਾ, ਠੀਕ ਹੈ। ਤੋ ਲਾਈਨ ਕੰਡੇ ਵਾਲੀ ਸਿੱਧੀ ਜਾਣ ਦੀ ਪਈ ਮਾੜੀ, ਦੇਖੋ ਥੱਲੋਂ।
ਚੱਲ ਮੋੜ ਲਿਆ, ਮੋੜ ਲਿਆ, ਕਾਹ ਨਾਲ ਜਾ, ਖਾਲੀ ਤੋਂ ਕਾਹ ਨਾਲ ਜਾਇਆ ਕਰ।
ਘੁਮਾ ਲਿਆ ਬਾਈ, ਵਾਪਸ ਲਿਆ, ਦੇਖੋ ਢਾਂਚਾ ਤੁਸੀਂ ਇਹਦਾ। ਵੈਸੇ ਜਿਹੜਾ ਪੰਜਾਬ ਦਾ ਟ੍ਰੈਂਡ ਆ ਨਾ ਦੋਸਤੋ, ਉਹ ਹੁਣ ਤੱਕ ਜ਼ਿਆਦਾਤਰ ਇਹ ਰਿਹਾ ਵੀ ਅਸੀਂ ਥੋੜ੍ਹਾ ਜਿਹਾ ਜਿਹੜਾ ਰਾਜੀ ਪਸ਼ੂ ਨੂੰ ਜ਼ਿਆਦਾ ਚੰਗਾ ਸਮਝਦੇ ਹਾਂ, ਪਰ ਜਿੰਨੀ ਕੁ ਮੇਰੀ ਸਮਝ ਕੰਮ ਕਰਦੀ ਹੈ ਵੀ ਥੋੜ੍ਹਾ ਜਿਵੇਂ ਗਾਵਾਂ ਵਾਲੇ ਵੀਰ ਧਿਆਨ ਰੱਖਦੇ ਆ, BCS 'ਤੇ ਧਿਆਨ ਰੱਖਣ ਦੀ ਜੋ ਬਹੁਤ ਜ਼ਰੂਰਤ ਹੈ ਵੀ ਬਾਡੀ weight ਵਜ਼ਨ ਨਜਾਇਜ਼ ਨਾ ਵਧੇ, ਜਿਹਦੇ ਨਾਲ ਪਸ਼ੂ ਦਾ ਸਟਰਕਚਰ ਵਿਗੜਦਾ, ਕੁਛ ਉਹਨਾਂ ਨੂੰ ਸਮੱਸਿਆਵਾਂ ਆਉਂਦੀਆਂ। ਖੈਰ, ਇਹਦੋਂ ਅੱਗੇ ਇੱਕ ਝੋਟੀ, ਇਹਦੀ ਲਾਈਵ ਮਿਲਕਿੰਗ ਕਰਾਉਣੀ ਸੀ ਪਰ ਕਰਾ ਨਹੀਂ ਸਕੇ, ਸਿਆਲਾਂ ਦੇ ਵਿੱਚ ਦਿਖਾ ਦੇਣੀ ਹੈ ਜ਼ਰੂਰ। ਸਰਪੰਚ ਸਾਹਿਬ, ਇਹ ਝੋਟੀ ਕਿੰਨਵਾਂ ਸੂਆ ਸੂਈ ਆ ਹੁਣ ਜਿਹੜੀ ਸਾਹਮਣੇ ਦਿਖਾ ਰਹੇ ਆਪਾਂ?
ਇਹਦੀ ਬਾਈ ਨਾ ਆਪਾਂ ਵੀ ਚਾਰ ਤਾਂ ਬਾਈ ਜਗਜੀਤ ਮੇਲੇ ਜਿੱਤੀ ਹੈ, ਠੀਕ ਆ, ਜਗਰਾਉਂ ਧਨੌਲਾ ਸਾਰਾ ਤੇ ਬਟਾਲੇ ਵੀ ਜਿੱਤੀ, ਸਰਕਾਰੀ ਮੇਲਾ ਵੀ ਨਿੱਕੀ ਹੁੰਦੀ। ਬਾਕੀ ਬਾਈ ਵੇਖਣ 'ਚ ਛੋਟੀ ਉਮਰ 'ਚ ਖੀਰੀ ਇਹ ਸੂਈ ਸੀ, ਚੌਥਾ ਸੂਆ ਸੂਈ ਬਾਈ।
ਅੱਛਾ।
ਐਤਕੀ ਸ਼ਹਿਨਸ਼ਾਹ ਦੀ ਕੱਟੀ ਜਿਹੜੀ ਪਹਿਲਾਂ ਇਦੋਂ ਪਹਿਲੇ ਸੂਏ ਦੀ ਕੱਟੀ ਹੈ, ਉਹ ਲਈ ਤਾਂ ਹਰਿਆਣੇ ਦੇ ਬੰਦਿਆਂ ਨੇ ਸੀ ਤੇ ਰੱਖ ਲਈ ਸੀ ਢੰਡੀਆਂ ਵਾਲੇ ਗੋਰੇ ਨੇ, ਠੀਕ ਹੈ। ਉਹ ਵੀ ਤਿੰਨ ਮੇਲੇ ਜਿੱਤੀ ਬਾਈ ਉਹਦੇ ਕੋਲੇ ਜਾ ਕੇ।
ਠੀਕ ਹੈ। ਇਹਦੀ ਮਾਂ ਵੀ ਚੈਂਪੀਅਨ ਹੀ ਸੀ ਨਾ?
ਤੇ ਇਹਦੀ ਮਾਂ ਨੇ ਵੀ ਚਾਰ ਮੇਲੇ ਜਿੱਤੇ ਪਿੰਦੇ ਕੋਲੇ, ਉਹ ਵੀ ਆਪਣੇ ਕੋਲੇ ਲੈ ਕੇ ਆਇਆ ਸੀ ਬਾਈ, ਤੁਹਾਨੂੰ ਪਤਾ ਹੀ ਸਾਰਾ ਹੈ ਨਾ।
ਬੂਈਆਂ ਵਾਲੇ ਬਾਈ ਪਿੰਦੇ ਕੋਲ ਆ ਦੋਸਤੋ, ਬਟਾਲੇ।
ਹਾਂ, ਉਹਨੂੰ ਅਸੀਂ ਦੁਬਾਰਾ ਆਖਿਆ ਮੋੜ ਦੇ, ਕਹਿੰਦਾ ਨਹੀਂ ਹੁਣ ਨਹੀਂ ਮੈਂ ਮੋੜਦਾ। 14 15ਵੇਂ ਸੂਏ ਮੇਰੇ ਖਿਆਲ ਤਾਂ ਇੱਥੇ ਤੱਕ ਜਾ ਵੜੀ ਉਹਨੇ 8ਵੇਂ 9ਵੇਂ ਸੂਏ।
ਅੱਛਾ, ਉਹ ਪਿੰਦੇ ਬਾਈ ਕੋਲ ਆ ਦੋਸਤੋ, ਉਹ ਵੀ ਬਟਾਲੇ ਚੈਂਪੀਅਨ ਬਣੀ ਸੀ ਸਰਪੰਚ ਸਾਹਿਬ, ਮੈਨੂੰ ਜਿੱਥੋਂ ਤੱਕ ਯਾਦ।
ਹਾਂ, ਬਟਾਲੇ ਵੀ, ਮੁਕਤਸਰ ਵੀ ਜੀ ਉਹਦਾ।
ਠੀਕ ਹੈ।
ਹਾਂਜੀ।
ਇਹ ਦੁੱਧ ਕਿੰਨਾ ਦਿੱਤਾ ਇਹਨੇ ਪੀਕ? ਹੁਣ ਤਾਂ 4 ਮਹੀਨਿਆਂ ਦੀ ਸੂਈ ਹੋ ਗਈ।
ਹਾਂ ਹਾਂਜੀ, ਇਹਨੇ ਦਿੱਤਾ ਸੀ 18 ਕਿਲੋ, ਹੁਣ ਵੀ ਚੱਲੀ ਜਾਂਦੀ ਜੀ 15 ਕਿਲੋ ਦੁੱਧ, ਤੁਹਾਨੂੰ ਆਪ ਹੀ ਦੱਸੂ ਤੁਰਦੀ ਹੈ, ਸੁਬਾਹ 6 6:30 ਦੀ ਚੋਈ ਹੈ।
ਠੀਕ ਹੈ, ਓਕੇ। ਖੋਲੀ ਬਾਈ,
ਤੇ ਹੁਣ ਥੋੜੀ ਜਿਹੀ ਚਵਾਈ ਕਰਾਉਣੀ ਸੀ, ਕੋਈ ਦਿੱਕਤ ਆ ਗਈ ਤੇ ਬਸ ਉਸੇ ਕਰਕੇ ਹਾਂ ਕਰਾਉਣੇ।
ਚਲੋ ਗਾਂਹ ਕਰਵਾਉਣੇ ਆਪਾਂ।
ਹਾਂ,
ਸੋ ਦੋਸਤੋ, ਇਹ ਸ਼ੌਂਕੀਆ ਵੀਡੀਓ ਤਾਂ ਹੀ ਬਣਾਉਣ ਲੱਗਿਆ। ਤਾਜੀ ਸੂਈ ਵੀ ਝੋਟੀ, 4 ਮਹੀਨੇ ਹੋ ਗਏ ਦੋਸਤੋ, ਇਹਨੂੰ 2 ਹੋਏ, 2 ਮਹੀਨਿਆਂ ਦੀ ਸੂਈ ਆ ਦੋਸਤੋ, 15 ਕਿਲੋ ਦੁੱਧ ਤੇ ਚੱਲਦੀ ਹੈ।
ਆ ਚਾਰ, ਇਹਨੂੰ ਤਾਂ ਦੋ ਹੋਏ ਆ ਜੀ। ਇਹ ਸ਼ਹਿਨਸ਼ਾਹ ਦੀ ਕੱਟੀ ਆ ਮਗਰ ਜੀ,
ਇਹ ਸ਼ਹਿਨਸ਼ਾਹ ਬੁੱਲ ਦੀ ਕੱਟੀ ਆ ਗਈ ਬਾਦਲ ਫਾਰਮ ਵਾਲੇ ਦੀ।
ਇੱਧਰ ਦੀ ਕੱਢ ਲਾ ਮਗਰ ਤੋਂ।
ਇਹ ਝੋਟੀ ਸਰਪੰਚ ਸਾਹਿਬ ਦੀ ਮੇਲੇ ਜਿੱਤੀ ਹੋਈ ਝੋਟੀ ਹੈ। ਉਹ ਦੇਖੋ ਇਹਦੀ ਬਣਤਰ, ਤੇ ਇਹ ਰਵਾ ਕਰਮਾਂ ਵਾਲਾ ਇਹਨਾਂ ਦਾ ਬਲੱਡ ਜਾਂ ਇਹਨਾਂ ਦੀ ਰਾਖੀ ਸਰਪੰਚ ਸਾਹਿਬ ਨਾਲ ਇਸ ਤਰ੍ਹਾਂ ਦੀ ਮਿਲੀ ਵੀ ਇਹਨਾਂ ਨੇ ਕੱਟੀਆਂ ਬਹੁਤੀਆਂ ਦਿੱਤੀਆਂ, ਤੇ ਜਿੰਨੀਆਂ ਵੀ ਕੱਟੀਆਂ ਭਾਵੇਂ ਇਹਨਾਂ ਕੋਲ ਆਈਆਂ ਭਾਵੇਂ ਅੱਗੇ ਇਹਨਾਂ ਨੇ ਸੇਲ ਕਰਤੀਆਂ, ਮੇਲੇ ਹੀ ਜਿੱਤੀਆਂ।
ਚਾਰੇ ਕੱਟੀਆਂ ਹੀ ਦਿੱਤੀਆਂ ਜੀ।
ਬਾਈ ਫੇਰ ਘੁਮਾ ਇਹਨੂੰ, ਲਿਆ ਗੇੜਾ ਕਢਾ।
ਐ ਕਰ
ਸੋ ਫੇਰ ਦੇਖੋ ਤੁਸੀਂ ਇਸ ਮੱਝ ਨੂੰ, ਇਸ ਝੋਟੀ ਨੂੰ। ਚੌਥਾ ਸੂਆ ਐਤਕੀ ਕਰਮ ਵਾਲੀ ਸੂਈ ਹੈ। ਸਿੱਧੀ ਜਾਣ ਦੀ ਬਾਈ ਥੋੜੀ।
ਸਿੱਧੀ ਲੈ ਜਾ।
ਦੇਖੋ ਇਹਦਾ ਹਵਾਨਾ, 15 ਕਿਲੋ ਦੁੱਧ ਤੇ ਅੱਜ ਵੀ ਚੱਲਦੀ ਹੈ। ਚਵਾਈ ਸਿਆਲਾਂ 'ਚ ਜਦੋਂ ਦੂਜੀ ਮੱਝ ਦੀ ਕਰਾਉਣ ਲੱਗੇ ਨਾ, ਮਹੀਨੇ ਕੁ ਨੂੰ ਉਹਨੇ ਸੂ ਪੈਣਾ, ਉਦੋਂ ਨਾਲ ਕੈਮਰਾ ਲਾ ਲਾਂਗੇ ਇਹਦੇ ਤੇ ਵੀ। ਹੁਣ ਜਿਵੇਂ ਪਹਿਲਾਂ ਦੱਸਿਆ ਵੀ ਥੋੜੀ ਕੋਈ ਦਿੱਕਤ ਕਰਕੇ ਅਸੀਂ ਫਿਰ ਚਵਾਈਆਂ ਪੈਂਡਿੰਗ ਕੀਤੀਆਂ ਹੋਈਆਂ ਤੇ ਅਸੀਂ ਚਵਾਈਆਂ ਨਹੀਂ ਕਰਵਾ ਰਹੇ। ਸੋ ਅਗਲੀ ਵਾਰ ਜਾਂ ਜਦੋਂ ਸਿਆਲ ਸ਼ੁਰੂ ਹੁੰਦਾ, ਮੇਲਿਆਂ 'ਚ ਤਾਂ ਸਰਪੰਚ ਸਾਹਿਬ ਨੇ ਮਿਲਣਾ ਹੀ ਹੈ।
ਇਹ ਸੂੰਦੀ ਗਰਮੀ 'ਚ ਰਹੀ ਜੀ, ਜਿਸ ਕਰਕੇ ਦਿੱਕਤ ਆਉਂਦੀ ਰਹੀ ਆ, ਹੁਣ ਫੁੱਲ ਗਰਮੀ ਸੂਈ।
ਅੱਛਾ, ਸੋ ਹਰੇਕ ਵਾਰ ਇਹ ਗਰਮੀ 'ਚ ਹੀ ਸੂਈ ਹੈ। ਝੋਟੀ ਤੁਸੀਂ ਦੇਖ ਲਈ ਹੈ। ਇਹ ਸਰਪੰਚ ਸਾਹਿਬ, ਇਹ ਤੋਂ ਅਗਲੀ ਕੱਟੀ ਵੈਸੇ ਤਾਂ ਵੇਖਿਆ ਨੂੰ ਪਤਾ ਲੱਗਦਾ ਵੀ ਇਸੇ ਮੱਝ ਦੀ ਹੈ, ਫਿਰ ਵੀ ਦੱਸ ਦਈਏ।
ਇਹਨੇ ਚਾਰੇ ਕੱਟੀਆਂ ਦਿੱਤੀਆਂ ਬਾਈ। ਇਹ ਇਸੇ ਮੱਝ ਦੀ ਹੈ ਜੀ। ਇਹ ਵੀ ਖੀਰੀ ਸੂਪੀ ਸੀ, ਹੁਣ ਜ਼ਰੂਰ ਦੰਦ ਸਿੱਟ ਗਈ ਹੈ।
ਹੂੰ ਹੂੰ ਅੱਛਾ।
ਤੇ ਪਹਿਲਾਂ ਜਦੋਂ ਸੂਈ ਹੈ ਉਦੋਂ ਕੋਈ ਦੰਦ ਨਹੀਂ ਸਿੱਟਿਆ। ਤੇ ਦੁੱਧ ਬਾਈ ਹੁਣ ਵੀ ਇਹ 13 ਕਿਲੋ ਤੇ ਚੱਲੀ ਜਾਂਦੀ ਹੈ। ਤੇ 14 ਕਿਲੋ ਦੁੱਧ, 14 ਕਿਲੋ ਸੀ ਬਾਈ ਜੀ।
ਵੈਸੇ ਕਿੰਨਾ ਕੁ ਸੀ? 14 ਕਿਲੋ ਸੀਗਾ ਪੀਕ। ਠੀਕ ਹੈ। ਅੱਛਾ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ ਅੱਜ?
ਇਹਨੂੰ ਸੂਈ ਨੂੰ ਹੋ ਗਏ 4 ਮਹੀਨੇ ਬਾਈ।
ਜਦੋਂ ਇੱਕ ਆਪਾਂ ਝੋਟੀ ਵਿਕਾਊ ਕੀਤੀ ਸੀ ਉਦੋਂ ਇਹ ਨਾਲ ਸੂਈ ਵੀ ਸੀ।
ਉਹ ਨਾਲ ਸੂਈ ਵੀ ਸੀ ਬਾਈ। ਹਾਂ,
ਠੀਕ ਹੈ। ਹੁਣ 13 ਕਿਲੋ ਹੁਣ ਵੀ ਦੁੱਧ ਹੈ।
13 ਆਰਾਮ ਨਾਲ ਖੁੱਲਾ ਜੀ ਹੁਣ ਵੀ।
ਠੀਕ ਹੈ। ਅੱਗੇ ਗੱਭਣ ਹੋ ਗਈ ਇਹ ਕਿ ਨਹੀਂ?
ਇਹਨੇ ਹੀਟ ਕੱਢੀ ਸੀ ਭਰਾ ਨੇ ਜੀ। ਇੱਕ ਤਾਂ ਸੋਚੀ ਜਾਂਦੇ ਵੀ ਇਹ ਵੀ ਹੌਲੀ ਹੌਲੀ ਗਾਂਹ ਮੌਸਮ ਚੇਂਜ ਹੋਵੇ ਤਾਂ ਵੀ ਇੱਕ ਟਪਾ ਲਈਏ 2 ਮਹੀਨੇ 4, ਇਹ ਵੀ ਕਰਦੇ ਕੋਸ਼ਿਸ਼ ਜੀ।
ਚੰਗੀ ਰੁੱਤ 'ਚ ਲੈ ਕੇ ਆਈਏ। ਕਿਹੜੇ ਬੁੱਲ ਦੀ ਧੀ ਹੈ ਇਹ?
ਇਹ ਸਟਾਰ ਦੀ ਹੈ ਜੀ।
ਸਟਾਰ ਦੀ ਹੈ। ਖੋਲੀਏ ਬਈ। ਦੋਸਤੋ, ਸਟਾਰ ਬੁੱਲ ਦੀ ਧੀ ਹੈ। ਖੀਰੀ ਨੇ 14 ਕਿਲੋ ਦੁੱਧ ਦਿੱਤਾ, 13 ਕਿਲੋ ਅੱਜ ਵੀ ਮੌਜੂਦ ਆ, 4 ਮਹੀਨਿਆਂ ਦੀ ਸੂਈ ਹੈ। ਸਰਪੰਚ ਸਾਹਿਬ, ਇਹ ਬੱਚਾ ਕੱਟਾ ਇਹਦੇ ਨਾਲ?
ਇਹ ਕੱਟਾ ਜੀ ਲੰਡੇ ਦਾ ਪੁੱਤਰਾ ਜਿਹੜਾ ਮਹਿਮੂ ਵਾਲੇ ਦਰਬਾਰ ਕੋਲ ਸੀ, ਉਹਦਾ ਡਾਇਰੈਕਟ ਦਾ ਜੀ।
ਓਕੇ, ਠੀਕ ਹੈ, ਓਕੇ। ਸੋ ਦੋਸਤੋ, ਇਹ ਡਾਇਰੈਕਟ ਕ੍ਰੋਸਿੰਗ ਦਾ ਬੱਚਾ ਹੈ।
ਇੱਕ ਇਹ ਉਹ ਦੂਜਾ ਉਹ ਵੀ ਇਸੇ ਦਾ ਹੀ ਭਰਾ ਜਿਹੜਾ ਪਰੇ ਪਿੱਛੇ ਖੜਾ ਹੈ।
ਓਕੇ, ਸੋ ਵੀ ਤੁਹਾਨੂੰ ਦਿਖਾ ਦਿਆਂਗੇ। ਇਹ ਝੋਟੀ ਪਹਿਲਣ ਆ ਦੋਸਤੋ, ਹੁਣ ਇਹਨੇ ਦੰਦ ਸਿੱਟ ਤੇ ਆ, ਦੋ ਦੰਦ ਹੋ ਗਈ ਹੈ ਸਿਆਲਾਂ 'ਚ।
ਅਜੇ ਦੰਦ ਕੱਢੇ ਨਹੀਂ, ਸਿੱਟ ਦਿੱਤੇ ਆ ਜੀ।
ਠੀਕ ਹੈ, ਦਿਖਾ ਦਿਆਂਗੇ ਨਾਲ ਇਹਦਾ ਵੀ ਦੁੱਧ ਜਦੋਂ ਦੂਜੀਆਂ ਮੱਝਾਂ ਚੋਂ ਆਉਣ ਲੱਗੇ ਜਿੰਨਾ ਵੀ ਹੋਊ।
ਹਾਂ, ਇਧਰੋਂ ਲਿਜਾ ਲੰਬੀ।
ਢਾਂਚਾ ਦੇਖੋ ਇਹਦਾ, ਬਿਲਕੁਲ ਹੂਬਹੂ ਕਾਪੀ ਆਪਦੀ ਮਾਂ ਦੀ ਇਹ। ਦੇਖੋ ਇਹਦਾ ਹੀ ਬਣਤਰ, ਹਵਾਨਾ ਇਹਦਾ ਦੇਖ ਲਓ। ਘੁਮਾ ਲਿਆ ਵੀਰੇ ਵਾਪਸ। ਸੋ ਇਹ ਖੀਰੀ ਸੂਈ ਸੀਗੀ ਦੋਸਤੋ, ਹੁਣ ਇਹ ਦੋ ਦੰਦ ਝੋਟੀ ਹੈ, 4 ਮਹੀਨਿਆਂ ਦੀ ਸੂਈ, ਚੰਗੇ ਦੁੱਧ ਤੇ ਅੱਜ ਵੀ ਚੱਲਦੀ ਹੈ। ਇੱਕ ਹੋਰ ਮੱਝ ਤੁਹਾਨੂੰ ਦਿਖਾਉਣੇ ਆ, ਫਿਰ ਦੋ ਮੇਲ ਕਾਫ ਹੈ, ਦੋ ਕੱਟੇ ਆ ਜਿਹੜੇ ਤੁਹਾਨੂੰ ਦਿਖਾਉਣੇ ਆ। ਪਸ਼ੂ ਇਹਨਾਂ ਦੇ ਇੰਨੇ ਕੁ ਮਸਤ ਆ ਦੋਸਤੋ ਵੀ ਜਿੱਧਰ ਨੂੰ ਮਰਜ਼ੀ ਲਈ ਫਿਰ ਉਹ ਮੇਲਿਆਂ 'ਚ ਜਾਂਦੇ ਆ, ਆਪਣੇ ਆਪ ਗੱਡੀਆਂ 'ਚ ਚੜ੍ਹਨ ਵਾਲੇ ਪਸ਼ੂ ਇਹਨਾਂ ਦੇ। ਸਰਪੰਚ ਸਾਹਿਬ, ਇੱਕ ਝੋਟੀ ਇਹ ਵੀ ਹੈਗੀ ਆ ਆਪਣੇ ਕੋਲ, ਇਹਦੀ ਕੀ ਡਿਟੇਲ ਹੈ ਜੀ?
ਹਾਂਜੀ, ਇਹਦੀ ਵੀ ਬਾਈ ਆਪਣੇ ਦੋ ਵਾਰੀ ਚੈਨਲ ਤੇ ਚਵਾਈ ਹੋਈ ਵੀ ਹੈ ਤੁਹਾਡੇ ਤੇ। ਠੀਕ ਹੈ, ਇਹ ਵੀ 20 ਤੋਂ ਬਾਹਰ ਹੀ ਚੱਲਦੀ ਆ ਬਾਈ।
20 ਤੋਂ ਬਾਹਰ ਚੱਲਦੀ ਹੈ।
ਪਹਿਲੇ ਸੂਏ ਇਹਨੇ 18 ਕਿਲੋ ਕੱਢਿਆ ਸੀ। ਇਹ ਸੋਨੋਵਾਲ ਬਸਤੀ ਤੋਂ ਆਈ ਸੀ ਕੱਟੀ ਬਾਈ।
ਠੀਕ ਹੈ,
ਇਹਦੀ ਮਾਂ ਦਾ ਰਿਕਾਰਡ ਆ 24 ਕਿਲੋ, ਹਜੇ ਵੀ ਮੱਝ ਉਹਨਾਂ ਕੋਲ ਹੈਗੀ ਆ ਉਹ।
ਠੀਕ ਹੈ, ਓਕੇ। ਸੋ ਦੋਸਤੋ, ਆਪਣੇ ਚੈਨਲ ਤੇ ਇਹਨੂੰ ਚਵਾ ਚੁੱਕੇ ਆ। ਦੋ ਮੱਝਾਂ ਹੋਰ ਇਹਨਾਂ ਕੋਲੋਂ ਚਵਾਈਆਂ ਸੀ ਜਿਹੜੀਆਂ ਇਹਨਾਂ ਨੇ ਸੇਲ ਕੀਤੀਆਂ, ਇੱਕ ਤਾਂ ਮਹਿਮੂ ਵਾਲੇ।
ਇੱਕ ਉਹਦੇ ਬਾਰੇ ਵੀ ਦੱਸ ਦਿੰਦੇ ਬਾਈ, ਮੈਂ ਦੁੱਧ ਨਾ ਜਿਵੇਂ ਤੁਸੀਂ ਕਿਹਾ ਸੀ ਚਾਹੇ ਫੈਂਟ ਜ਼ਿਆਦਾ ਰੱਖ ਲਓ ਚਾਹੇ ਰਾਜੀ, ਮੇਰੇ ਕੋਲੇ ਦੁੱਧ ਉਹਨਾਂ ਨੇ ਘੱਟ ਕੱਢਿਆ 18-18 ਕਿਲੋ।
ਹੂੰ ਹੂੰ
ਤੇ ਪਰ ਉਹਨਾਂ ਕੋਲੇ ਜਾ ਕੇ 22-22 ਕਿਲੋ ਦੁੱਧ ਕੱਢਤਾ। ਉਹਨਾਂ ਨੇ ਆਪ ਮੇਰੇ ਕੋਲੇ ਫੋਨ ਤੇ ਗੱਲ ਕਰਕੇ ਦੱਸਿਆ, ਬਾਈ ਦੁੱਧ ਯਾਰ ਮੱਝਾਂ ਨੇ ਬਹੁਤ ਕੱਢਿਆ। ਮੈਂ ਕਿਹਾ ਤੁਹਾਡੇ ਕੋਲੇ ਘੱਟ ਸੀ, ਮਾ ਸੇਵਾ ਮੇਰੀ ਵੱਧ ਸੀ।
ਇਹ ਸਰਪੰਚ ਸਾਹਿਬ, ਮੇਰੇ ਯਾਦ ਆਉਂਦਾ ਜਦੋਂ ਅੰਕਲ LDF ਵਾਲੇ, ਲక్ష్ਮੀ ਡੇਅਰੀ ਫਾਰਮ ਵਾਲੇ ਅੰਕਲ ਵੀ ਇੱਥੇ ਆਏ ਸੀ, ਉਹਨਾਂ ਨੇ ਵੀ ਇਹ ਗੱਲ ਤੁਹਾਨੂੰ ਕਹੀ ਸੀ ਵੀ ਪਸ਼ੂ ਥੋੜੇ ਮੋਟੇ ਹੋ ਰਹੇ ਆਪਣੇ, ਹਨਾ, ਉਹ ਥੋੜੀ ਸਮੱਸਿਆ ਹੈ।
ਹਾਂਜੀ ਹਾਂ ਹਾਂ ਹਾਂ, ਵੀ ਇਹਨਾਂ ਨੂੰ ਘਟਾਓ। ਹਾਂ,
ਖੋਲੀ ਬਾਈ। ਸੋ ਇਹਨਾਂ ਦੀ ਵੈਸੇ ਇਹ ਹੈ ਵੀ ਸਰਪੰਚ ਸਾਹਿਬ ਨੂੰ ਕਵਾਂਗੇ ਕਿਸੇ ਨਿਊਟ੍ਰੀਸ਼ਨ ਐਕਸਪਰਟ ਤੋਂ ਇਹਨਾਂ ਦਾ ਜਿਹੜਾ ਡਾਈਟ ਪਲਾਨ ਬਣਾਇਆ ਜਾਵੇ, ਕਿਉਂਕਿ ਇਹ ਮੱਝਾਂ ਜੇ ਇਸ ਤਰੀਕੇ ਨਾਲ 18-20 ਸੇਰ ਦੁੱਧ ਦੇ ਰਹੀਆਂ ਤੇ ਜਦੋਂ ਇਹਨਾਂ ਦਾ ਬਾਡੀ weight ਸਹੀ ਹੋਇਆ ਤੇ ਹੋਰ ਦੁੱਧ ਦੇਣਗੀਆਂ।
ਇਹਦੀਆਂ ਹੁਣ ਜਿਵੇਂ
ਘੱਟ ਖੁਰਾਕ ਨਾਲ ਇਹ ਤੋਂ ਦੁੱਧ ਜ਼ਿਆਦਾ ਦੇ ਦੇਣਗੀਆਂ, ਕਿਉਂਕਿ ਦੁੱਧ ਵਾਲੀਆਂ ਮੱਝਾਂ ਹੈ। ਪਰ ਇਹਨਾਂ ਦਾ ਜਿਹੜਾ ਮੈਂ ਪਹਿਲਾਂ ਜਿਵੇਂ ਦੱਸਿਆ ਵੀ ਇੱਕ ਸ਼ੌਂਕ ਹੈ ਪਸ਼ੂ ਪਾਲਣ ਦਾ ਕੰਮ, ਤੇ ਉਹਦੇ ਕਰਕੇ ਫਿਰ ਸ਼ੌਂਕ ਦੇ ਵਿੱਚ ਇਹਨਾਂ ਦੀ ਖੁਰਾਕ ਵੀ ਇੰਨੀ ਕੁ ਦਿੱਤੀ ਜਾਂਦੀ ਹੈ।
ਬਾਕੀ ਬਈ ਇੰਨੀਆਂ ਗਿੱਝੀਆਂ ਇਹ ਐਂ ਹੁਣ ਮੂੰਹ ਖੋਲ ਕੋਈ ਬੰਦਾ ਖੋਲ ਲੇ ਤੇ ਜਿਹੜੇ ਮਰਜ਼ੀ ਕੌੜੀ ਮਿੱਠੀ ਚੀਜ਼ ਖਾ ਜਾਂਦੇ ਵੱਡੀਆਂ।
ਸਹੀ ਹੈ। ਸੋ ਮੈਂ ਤੁਹਾਨੂੰ ਦਿਖਾਊਂਗਾ ਇਹਨਾਂ ਦੀ ਚੱਕੀ ਲੱਗੀ ਹੋਈ ਆਪਦੀ। ਸੋ ਇਹ ਮੱਝ, ਇਹ ਹੁਣ ਸਰਪੰਚ ਸਾਹਿਬ ਕਿੰਨੇ ਚਿਰ ਦੀ ਗੱਭਣ ਹੈ?
ਇਹ ਵੀ ਬਾਈ ਹੋ ਗਈ ਹੁਣ 7 ਮਹੀਨੇ ਦੇ ਗੱਭਣ।
ਠੀਕ ਹੈ, ਸੋ ਸੱਤਾਂ ਦੀ ਗੱਭਣ ਆ ਦੋਸਤੋ। ਜ਼ਿਆਦਾ ਬਾਡੀ weight ਹੈ ਪਰ ਮੱਝਾਂ ਦੁੱਧ ਵਾਲੀਆਂ ਹੈ। ਇਸ ਟਾਈਮ ਡਰਾਈ ਹੈ। ਲਿਆ ਵੀਰੇ ਵਾਪਸ। ਜਦੋਂ ਕੱਚੇ ਤੇ ਕੱਢ ਲੈਂਦੇ ਆ, ਅੰਦਰ ਨੂੰ ਜਾਂਦੀਆਂ ਹੀ ਨਹੀਂ, ਜੀ ਕਰਦਾ ਇਹਨਾਂ ਦਾ ਵੀ ਇੱਥੇ ਹੀ ਬੈਠ ਜਾਈਏ, ਆਰਾਮ ਕਰੀਏ। ਖੈਰ ਰਿਲੈਕਸ ਵੀ ਬਹੁਤ ਰਹਿੰਦੇ ਆ ਪਸ਼ੂ, ਕਿਉਂਕਿ ਜਗ੍ਹਾ ਪ੍ਰੋਪਰ ਕੱਚੀ ਰੱਖੀ ਹੋਈ ਹੈ ਇਹਨਾਂ ਵਾਸਤੇ ਸਪੈਸ਼ਲ।
ਚੱਲ ਮੋੜ ਲਿਆ।
ਤੇ ਛੱਪੜ ਜਿਵੇਂ ਤੁਹਾਨੂੰ ਦੱਸਿਆ ਵੀ ਦੂਰ ਬਣਾਉਣਾ, ਜਿਹਦੇ ਕਰਕੇ ਪਸ਼ੂਆਂ ਦੀ ਜਿਹੜੀ ਐਨਰਜੀ ਹੈ ਕੁਛ ਉਹਦੇ ਤੇ ਲੱਗੇ, ਇਹਨਾਂ ਦੇ ਫੈਟ ਜਿਹੜੀ ਉਹ ਕੁਛ ਖੁਰਨੀ ਸ਼ੁਰੂ ਹੋਵੇ। ਸੋ ਇਹ ਵੀ ਮੱਝ ਦੀ ਮਿਲਕਿੰਗ ਹੋ ਚੁੱਕੀ ਹੈ। ਸਰਪੰਚ ਸਾਹਿਬ ਆਇਓ, ਦੋ ਬੁੱਲ ਆ ਦੱਸੋ ਜਿਹੜੇ ਤੁਹਾਨੂੰ ਮੈਂ ਇਸ ਵੀਡੀਓ 'ਚ ਦਿਖਾਉਣੇ।
ਲਿਆਈ ਖੋਲ ਕੇ।
ਸਰਪੰਚ ਸਾਹਿਬ, ਇਹ ਦੋਨੇ ਕੱਟੇ ਆਪਣੀਆਂ ਮੱਝਾਂ ਦੇ ਬੱਚੇ ਹੀ ਹੈ?
ਇਹ ਬਾਈ ਜੀ ਸ਼ਾਇਦ ਤੁਹਾਡੇ ਕੋਲੇ ਪਈ ਹੈ ਚੈਨਲ ਤੇ, ਜਦੋਂ ਸੂਈਆਂ ਸੀ ਮੱਝਾਂ ਮਗਰ ਸੀ ਕੱਟੇ। ਇਹ ਉਸੇ ਮੱਝ ਜਿਹੜੀ ਆਪਾਂ ਹੁਣ ਖੋਲੀ ਹੈ, ਇਹ ਉਸੇ ਮੱਝ ਦਾ ਕੱਟਾ ਲੰਡੇ ਦਾ, ਇਹ ਮਹਿਮੂ ਵਾਲੇ ਤੋਂ ਜਿਹੜਾ ਤੇ ਉਸੇ ਦਾ ਡਾਇਰੈਕਟ ਕ੍ਰੋਸ ਦਾ ਇਹ ਹੈ ਬਾਈ।
ਅੱਛਾ, ਠੀਕ ਹੈ, ਜਮਾਂ ਉਹਦੀ ਕਾਪੀ ਆ ਗਿਆ ਹਨਾ।
ਹਾਂ, ਜਮਾਂ ਕਾਪੀ, ਉਹ ਕੱਟਾ ਵੀ ਉਸੇ ਦਾ, ਦੋਵੇਂ ਸਕੇ ਭਰਾ ਜੀ।
ਠੀਕ ਹੈ। ਅੱਛਾ ਸਰਪੰਚ ਸਾਹਿਬ, ਕਿੰਨੀ ਉਮਰ ਹੋ ਗਈ ਇਸ ਕੱਟੇ ਦੀ?
ਇਹਦੀ ਤਾਂ ਬਾਈ ਹੋ ਗਈ ਸਾਲ ਦੀ ਉਮਰ।
1 ਸਾਲ ਦੀ ਉਮਰ ਹੈ ਇਹਦੀ।
ਹਾਂ, ਤੇ ਉਹ ਨੇ ਅਜੇ ਘੱਟੋ ਘਾਟਾ ਸਾਲ ਦੂਜਾ।
ਠੀਕ ਹੈ, ਠੀਕ ਹੈ। ਅੱਛਾ, ਇਹਦਾ ਨਾਮ ਕੀ ਰੱਖਿਆ?
ਦੇਵਰਾਜ ਜੀ।
ਦੇਵਰਾਜ ਦੋਸਤੋ ਬੁੱਲ ਦਾ ਨਾਮ ਰੱਖਿਆ ਹੈ। ਲੰਡੇ ਵਾਲੀ ਬਲੱਡ ਲਾਈਨ ਦੇ ਵਿੱਚੋਂ ਹੈ, ਕਿਉਂਕਿ ਉਹਦਾ ਬੱਚਾ ਜਿਹੜਾ ਉਹ ਇਸ ਟਾਈਮ ਹੁਣ ਤਾਂ ਸ਼ਾਇਦ ਬਾਈ ਹੋਰਾਂ ਨੇ ਸੇਲ ਕਰਤਾ ਹੋਣਾ, ਮਹਿਮੂਆਣੇ ਪਿੰਡ 'ਚ ਸੀ।
ਹੂੰ ਹੂੰ
ਡਾਇਰੈਕਟ ਕ੍ਰੋਸਿੰਗ ਦਾ ਇਹ ਬੱਚਾ, ਤੁਸੀਂ ਇਹਦਾ ਢਾਂਚਾ ਦੇਖੋ, ਬਾਕੀ ਜੋ ਚੀਜ਼ ਹੈ ਉਹ ਸ਼ੌਂਕੀਆ ਦਿਖਾ ਰਹੇ ਹਾਂ।
ਫੜ ਲਾ, ਕੋਈ ਨਹੀਂ, ਕੋਈ ਸੰਨੀ ਫੜਨਾ ਉੱਪਰ।
ਸੋ ਦੇਖੋ,
ਇਹਨਾਂ ਨੂੰ ਬਾਈ ਸਾਰਾ ਕੁਝ ਨਾ ਹੁਣ ਜਿਵੇਂ ਕਹੀਏ ਵੀ ਮੈਂ ਕੰਮ ਬਾਹਰ ਲਿਆ ਤੇ ਸਾਰੇ ਪਸ਼ੂ ਵੀਰੇ ਇਸੇ ਤਰ੍ਹਾਂ ਦੇ ਕੰਮ ਲੱਗੇ ਹੋਏ ਆ ਵੀ ਇਹਨਾਂ ਨੇ ਭੱਜਣਾ ਵੀ ਅਸੀਂ ਹੱਥ ਚੋਂ ਦੇ ਲਈਏ ਕੁਛ ਨਾ ਕੁਛ।
ਸਹੀ ਹੈ। ਸੋ ਦੱਸੋ, ਕਿਉਂਕਿ ਕੁਛ ਨਾ ਕੁਛ ਖਵਾਇਆ ਜਾਂਦਾ ਤੇ ਉਹਦੇ ਨਾਲ ਹੀ ਹੱਥ ਮੂੰਹ ਫੜਾਉਣ ਲੱਗਦੇ। ਲੈ ਚੱਲ ਬਾਈ। ਸੋ ਇੱਕ ਕੱਟਾ ਹੋਰ ਤੁਹਾਨੂੰ ਵੀਡੀਓ 'ਚ ਦਿਖਾ ਦਈਏ, ਉਦੋਂ ਬਾਅਦ ਦਿਖਾਵਾਂਗੇ ਸਰਪੰਚ ਸਾਹਿਬ ਦੀ ਚੱਕੀ ਜਿਹਦੇ ਨਾਲ ਇਹ ਰਾਸ਼ਨ ਇਹਨਾਂ ਪਸ਼ੂਆਂ ਨੂੰ ਪੀਹ ਕੇ ਪਾਉਂਦੇ ਆ। ਸਰਪੰਚ ਸਾਹਿਬ, ਇਹ ਕੱਟਾ ਕਿਹੜੀ ਮੱਝ ਦਾ ਹੈ?
ਇਹ ਇਸੇ ਮੱਝ ਦਾ ਜੀ,
ਜਿਹੜੀ ਇਸ ਸਾਈਡ ਦੇ ਉੱਤੇ ਹੈ?
ਹਾਂਜੀ, ਆ ਜਿਹੜੀ ਆਪਾਂ ਚਵਾਈ ਕਰਾਈ ਹੈ ਇਸ ਪਿਛਲੇ ਸਾਲ ਸੀਗੀ ਇਹਦੇ ਮਗਰ ਇਸੇ ਦੇ।
ਓਕੇ, ਠੀਕ ਹੈ। ਇਹ ਕਿਹੜੇ ਮਾਲੀ ਦਾ ਬੱਚਾ ਆਪ?
ਇਹ ਸ਼ਹਿਨਸ਼ਾਹ ਦਾ ਜੀ।
ਬਾਦਲ ਫਾਰਮ ਵਾਲੇ ਦਾ ਲਿਆਈ ਬਾਈ।
ਹਾਂ, ਇਹ ਬਾਦਲ ਫਾਰਮ ਦਾ। ਨਹੀਂ ਤੇ ਇਹ ਉਹ ਆ ਕੱਟੀ ਵੀ ਬਾਈ ਸ਼ਹਿਨਸ਼ਾਹ ਦੀ ਐਤਕੀ, ਜਿਹੜੀ ਉਸ ਮੱਝ ਦੀ ਮੇਲੇ ਵਾਲੀ ਦੀ।
ਸੋ ਅੱਛਾ, ਮੱਝ ਦੇ ਨਾਲ ਜਿਹੜੀ ਕੱਟੀ ਉਹ ਵੀ ਸ਼ਹਿਨਸ਼ਾਹ ਦੀ ਹੈਗੀ।
ਤੇ ਹੁਣ ਵੀ ਇਹ ਤਿੰਨੇ ਸ਼ਹਿਨਸ਼ਾਹ ਤੋਂ ਗੱਭਣ ਹੈ।
ਠੀਕ ਹੈ, ਓਕੇ। ਸੋ ਇਹ ਦੇਖੋ ਕੱਟਾ ਦੋਸਤੋ, ਸ਼ਹਿਨਸ਼ਾਹ ਬੁੱਲ ਦਾ ਬੱਚਾ ਹੈ, ਬਾਦਲ ਫਾਰਮ 'ਚ ਜਿਹੜਾ ਬੁੱਲ ਹੈ।
ਲੈ ਜਾ ਕਾਂ ਲੰਮਾ।
ਸਾਲ ਤੋਂ ਹਜੇ ਉਮਰ ਕੁਛ ਮਹੀਨੇ ਕੋਈ ਘੱਟ ਹੈ, ਕਿਉਂਕਿ ਮੱਝ ਨੇ ਹਜੇ ਦੂਜੀ ਵਾਰ ਇਹ ਤੋਂ ਬਾਅਦ ਚ ਸੂਣਾ ਹੈ।
ਇਹ ਨਹੀਂ, ਇਹਦੇ ਇਹ ਹਜੇ ਸਾਲ ਤੋਂ ਘੱਟ ਆ ਜੀ, 2 ਮਹੀਨੇ ਢਾਈ।
ਠੀਕ ਹੈ।
ਚੱਲ ਮੋੜ ਲਿਆ।
ਸੋ ਦੋਸਤੋ ਜਿਹੜੀ ਐਗਜ਼ੈਕਟ ਡੇਟ ਹੈ, ਸਹੀ, ਹਾਂ ਉਦੋਂ ਦੀ ਵੀਡੀਓ ਹੀ ਹੋਣੀ ਹੈ ਜਦੋਂ ਮੱਝ ਸੂਈ ਸੀ, ਉਮਰ ਦਾ ਕਨਫਰਮ ਉਹ ਤੋਂ ਹੋ ਜਾਣਾ ਹੁੰਦਾ।
ਇਹਦੇ ਤਾਂ ਵੀਡੀਓ ਪਈ ਹੋਊਗੀ ਜੀ ਮਗਰ ਆਪਣੇ ਵੀਡੀਓ ਹੋਊਗੀ। ਹਾਂ, ਬਾਕੀ ਇਹੀ ਸਹੀ ਉਮਰ ਜੀ ਉਸੇ ਟਾਈਮ।
ਬਾਕੀ ਇਸੇ ਮੱਝ ਦਾ ਇਹ ਬੱਚਾ ਹੈ ਤੇ ਇਹ ਉਦੋਂ ਵੀ, ਕਿਉਂਕਿ ਮੇਰੇ ਖਿਆਲ ਚ ਉਦੋਂ ਲਾਈਵ ਚਵਾਈ ਵੀ ਹੋਈ ਹੈ ਇਸ ਮੱਝ ਦੀ, ਤੇ ਉਸ ਚਵਾਈ ਚ ਵੀ ਹੈ।
ਹਾਂ, ਲਾਈਵ ਚਵਾਈ ਹੋਈ ਹੈ ਜੀ, ਦੋਵਾਂ ਦੀ ਹੋਈ ਹੈ। ਉਹ ਵੀ ਕੱਟਾ ਪਿੱਛੇ ਸੀ, ਉਹਦੀ ਵੀ ਹੋਈ ਨਾਲ ਜੀ, ਦੋਵਾਂ ਦੀ।
ਠੀਕ ਹੈ, ਓਕੇ। ਸੋ ਇਹ ਪਸ਼ੂ ਸੀਗੇ ਸਰਪੰਚ ਸਾਹਿਬ ਕੋਲ ਜਿਹੜੇ ਤੁਹਾਨੂੰ ਦਿਖਾਏ ਆ, ਤੇ ਹੁਣ ਤੁਹਾਨੂੰ ਦਿਖਾਵਾਂਗੇ ਇਹਨਾਂ ਦੀ ਚੱਕੀ ਇੱਕ ਵਾਰ। ਤੇ ਬਾਕੀ ਸਰਪੰਚ ਸਾਹਿਬ, ਮੇਰੇ ਖਿਆਲ ਚ ਟਰੈਕਟਰਾਂ ਚੋਂ ਜੇ ਗੱਲ ਕਰੀਏ ਤਾਂ ਮਹਿੰਦਰੇ ਦਾ ਸ਼ੌਂਕ ਹੈ ਨਾ?
ਬਈ ਇੱਕ ਨਾ ਅਸੀਂ ਪਹਿਲਾਂ ਮੈਸੀ ਵੀ ਰੱਖਿਆ ਜੀ, ਫੋਰਡ ਵੀ ਸੀਗੇ, ਉਦੋਂ ਬਾਅਦ ਮਹਿੰਦਰਾ ਨਾਲ ਜੁੜ ਕੇ ਮਹਿੰਦਰਾ ਟਰੈਕਟਰ।
ਹੂੰ ਹੂੰ ਅੱਛਾ,
ਇੱਕ ਬਾਈ ਥੋੜ੍ਹੀ ਜਿਹੀ ਹੋਰ ਕਹਿੰਦਾ ਮੈਂ ਤਾਂ ਉਹ ਬੇਨਤੀ ਕਰ ਸਕਦੇ ਹਾਂ ਆਪਾਂ ਤਾਂ ਜਿਹੜੀ ਨੌਜਵਾਨੀ ਜਿਹੜੀ ਆਪਾਂ ਵੀਡੀਓ ਬਣਾਉਣੇ ਆ, ਤੇ ਇਸ ਕਰਕੇ ਵੀ ਕੁਛ ਨਾ ਕੁਛ ਇਸ ਪਾਸੇ ਜੇ ਸ਼ੌਂਕ ਪੈ ਜੇ ਨੌਜਵਾਨਾਂ ਨੂੰ ਤਾਂ ਚੰਗੀ ਗੱਲ ਹੀ ਆਪਦੇ ਖੇਤੀ ਆ।
ਹੂੰ
ਹੁਣ ਮੈਂ ਦੱਸੋ ਜੀ ਇਸ ਹਿਸਾਬ ਨਾਲ ਵੀ ਮੈਂ ਖੇਤੀ ਵੀ ਨਾਲ ਕਰਦਾ ਜੀ।
ਖੇਤੀ ਵੀ ਕਰਦੇ ਹੋ, ਸਹੀ ਹੈ।
ਹਾਂ, ਤੇ ਸ਼ਾਇਦ ਤੁਹਾਨੂੰ ਦਿਖਾ ਦਈਏ ਰਿਜ਼ਲਟ ਖੇਤੀ ਦਾ, ਤੁਸੀਂ ਆਖੋਗੇ ਪਸ਼ੂਆਂ ਵਾਂਗੂ ਖੇਤੀ ਦਾ ਰਿਜ਼ਲਟ ਆ ਜੀ। 18 ਕਿੱਲਿਆਂ ਦਾ ਆਪਾਂ ਹੁਣ ਨਾਲ ਝੋਨਾ ਲਾਇਆ, ਦੂਜੀ ਠੇਕੇ ਤੇ ਆ।
ਅੱਛਾ,
ਤੇ ਕੰਮ ਜਿੰਨਾ ਕੀਤਾ ਆਪਾਂ ਸ਼ੌਂਕ ਨਾਲ ਕੀਤਾ, ਚਾਹੇ ਕੀਤਾ ਹੀ ਨਹੀਂ ਠੇਕੇ ਤੇ ਦਿੱਤੀ ਹੈ, ਜੇ ਕੀਤਾ ਜਿੰਨਾ ਚਿਰ ਓਨਾ ਚਿਰ ਸ਼ੌਂਕ ਨਾਲ, ਜਾਂ ਦੇਣਾ ਪ੍ਰਮਾਤਮਾ ਨੇ ਆ।
ਉਹ ਸਹੀ ਹੈ।
ਪਰ ਜੇ ਆਪਾਂ ਕਹਿ ਦਈਏ ਨਾ ਜਿਹੜੀ ਅੱਜ ਦੀ ਨੌਜਵਾਨੀ ਉਹ ਥੋੜ੍ਹੀ ਜਿਹੀ ਇਹ ਸ਼ਰਮ ਮੰਨਦੀ ਹੈ ਵੀ ਜੇ ਸ਼ਾਇਦ ਕੋਈ ਸਾਨੂੰ ਐਂ ਨਾ ਵੇਖੇ ਵੀ ਕੋਈ ਟੋਕਰਾ ਚੱਕੀ ਫਿਰਦਾ ਹੈ, ਵੀ ਪੱਠੇ ਪਾਉਂਦਾ ਫਿਰਦਾ ਹੈ।
ਹੂੰ
ਤੇ ਜੇ ਕੋਈ ਚੰਗਾ ਇਹਦੇ ਨਾਲ ਕੋਈ ਇਹਨਾਂ ਨਾਲ ਜੁੜ ਜੂ ਤਾਂ ਚੰਗਾ ਹੀ ਰਹੂਗਾ, ਕੋਈ ਮਾੜੀ ਗੱਲ ਨਹੀਂ। ਨਾਲੇ ਆਪਦਾ ਸ਼ੌਂਕ ਪੂਰਾ ਕਰੋ ਤੇ ਨਾਲੇ ਮੁਨਾਫਾ ਕਮਾਓ, ਹੈ ਨਾ ਜੀ।
ਸਹੀ ਹੈ, ਸਹੀ ਹੈ। ਦੋਸਤੋ ਇੱਕ ਸਾਹਮਣੇ ਚੱਕੀ ਦੇਖੋ। ਸਰਪੰਚ ਸਾਹਿਬ, ਇਹ ਚੱਕੀ ਕਦੋਂ ਲਾਈ ਸੀ ਆਪਾਂ?
ਇਹ ਚੱਕੀ ਨੂੰ ਵੀ ਬਾਈ 3-4 ਸਾਲ ਹੋ ਗਏ ਲੱਗੀ ਨੂੰ।
ਠੀਕ ਹੈ, ਫਿਰ ਦਾਣਾ ਆਪ ਹੀ ਪੀਣੇ ਹੋ?
ਇਹ ਦਾਣਾ ਜੀ ਨਾ ਜਿਵੇਂ ਹੁਣ ਤੁਸੀਂ ਕਹਿੰਦੇ ਵੀ ਪਸ਼ੂਆਂ ਦਾ ਵੀ ਥੋੜ੍ਹਾ ਜਿਹਾ ਰਾਜੀ ਵੱਧਦਾ ਹੈ, ਉਸ ਕਰਕੇ ਨਾ ਜਿਵੇਂ ਕਣਕ ਹੋ ਗਈ, ਮੱਕੀ ਹੋ ਗਈ, ਜਿਹੜੀ ਜਾਣ ਵਾਲੀਆਂ ਚੀਜ਼ਾਂ ਸਾਰੀਆਂ ਅਸੀਂ ਵੱਧ ਪਾ ਲੈਂਦੇ ਹਾਂ ਘਰ ਦਾ ਕਰਕੇ, ਜੌਂ ਹੋ ਗਏ, ਤੇ ਇਸ ਕਰਕੇ ਪੈ ਵੀ ਵੱਧ ਜਾਂਦਾ ਹੈ।
ਹਾਂ, ਅੱਛਾ, ਹੂੰ
ਤੇ ਤਾਂ ਕਰਕੇ ਥੋੜ੍ਹਾ ਜਿਹਾ ਤੁਹਾਡੇ ਵਾਲੀ ਗੱਲ ਸਹੀ ਹੈ, ਪਸ਼ੂ ਸੋਹਣੇ ਵੀ ਲੱਗਦੇ ਆ, ਜਿਵੇਂ ਹੁਣ 18-20 ਕਿੱਲੋ ਦੁੱਧ 'ਤੇ ਚੱਲਦੀਆਂ, ਜੇ ਥੋੜ੍ਹੀਆਂ ਜਿਹੀਆਂ ਕਿਤੇ ਤੋਂ ਲਿੱਸੀਆਂ ਹੋਣ, ਡਾਇਟ ਨਾਲ ਘੱਟ ਹੋਵੇ, ਤੇ ਹੋਰ ਵੀ 2-2 4-4 ਕਿੱਲੋ ਦੁੱਧ ਸ਼ਾਇਦ ਵੱਧ ਜਾਣ।
ਠੀਕ ਹੈ, ਹੂੰ ਸਹੀ ਹੈ, ਦੁੱਧ ਵੱਧ ਦੇ ਦੇਣਗੇ।
ਹਾਂਜੀ,
ਠੀਕ ਹੈ, ਇਹ ਫਿਰ ਚੱਕੀ ਟਰੈਕਟਰ ਨਾਲ ਚਲਾਉਣੇ ਹੋ?
ਇਹ ਟਰੈਕਟਰ ਤੇ ਜੀ।
ਠੀਕ ਹੈ। ਸੋ ਦੋਸਤੋ ਇਹ ਚੱਕੀ ਸ਼ੌਂਕੀਆ ਇਹਨਾਂ ਨੇ ਲਾਈ ਵੀ ਹੈ, ਟਰੈਕਟਰ ਨਾਲ ਇਹਨੂੰ ਚਲਾਉਂਦੇ ਆ ਤੇ ਦਾਣਾ ਘਰ ਦਾ ਪੀਹ ਕੇ ਪਾਉਂਦੇ ਆ। ਸੋ ਚੱਕੀ ਤੁਹਾਨੂੰ ਸ਼ੌਂਕੀਆ ਹੀ ਦਿਖਾਈ ਹੈ, ਬਾਕੀ ਇਧਰਲੇ ਪਾਸੇ ਸਿੰਡੀਕੇਟ ਹੈ ਤੇ ਹਰਾ ਪੱਠਾ ਇਹਨਾਂ ਕੋਲ ਆਮ ਹੈ। ਸੋ ਦੋਸਤੋ ਇਹ ਹੂੰ
ਇੱਕ ਹੋਰ ਤੁਹਾਨੂੰ ਕਰਦੇ ਆ ਬਾਕੀ ਬਾਈ ਜਿਹੜਾ ਹਰਾ ਪੱਠਾ ਹੁਣ ਚਾਰ ਮੇਰਾ ਰੱਖਿਆ ਲਿਆ ਕੇ ਗੱਠਾਂ ਵਾਲਾ, ਉਹ ਐਮਰਜੈਂਸੀ ਜਿਵੇਂ ਝੜੀ ਝੁੜੀ ਲੱਗ ਜੇ ਵਰਤ ਲਈਦਾ ਹੈ ਨਾ ਜੀ।
ਹੂੰ ਠੀਕ ਹੈ, ਉਹ ਹਰਾ ਹੀ ਪਾਉਣੇ।
ਵੈਸੇ ਅਸੀਂ ਆਪ ਦਾ ਤਾਜ਼ਾ ਹਰਾ ਹੀ ਪਾਉਣੇ। ਹੁਣ ਕਿ 1.5 ਕਿੱਲਾ ਹੁਣ ਚਰੀ ਬੀਜੀ ਵੀ ਆ, ਗਾਂਹ ਫੇਰ ਗੇਤੇ ਵੀ ਜ਼ਿਆਦਾ ਪੱਠਾ ਸੀ, ਹਰਾ ਆਪਦਾ ਹੀ ਵਰਤਦੇ ਆ ਮਤਲਬ।
ਅੱਛਾ, ਸਹੀ ਹੈ। ਸੋ ਦੋਸਤੋ, ਹਰਾ ਪੱਠਾ ਜ਼ਿਆਦਾ ਪਾਉਂਦੇ ਆ ਤੇ ਇਹ ਸਾਈਲੇਜ ਨਾਲ ਨਹੀਂ ਮੋਟੇ ਪਸ਼ੂ, ਦਾਣੇ ਨਾਲ ਮੋਟੇ ਆ। ਸੋ ਧੰਨਵਾਦ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹਨਾਂ ਦੇ ਕੱਲੇ ਕੱਲੇ ਪਸ਼ੂ ਨੂੰ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਸਾਡੀ ਇੱਕ ਸ਼ੌਂਕੀਆ ਵੀਡੀਓ ਸੀ, ਆਸ ਹੈ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਧੰਨਵਾਦ।